ਲਈ ਉੱਦਾਂ ਨਹੀਂ ਚੱਲ ਪਾਉਂਦਾ, ਫਿਰ ਕੁਝ ਵੀ ਫਾਇਦਾ ਹੋਵੇਗਾ ਨਹੀਂ। ਇਹਦਾ ਮਤਲਬ ਇਹ ਹੈ ਕਿ ਨੌਲੇਜ ਵੀ ਵਿਅਰਥ ਹੋ ਜਾਂਦੀ ਹੈ। ਕਿਹੜਾ ਕੰਮ ਹੈ ਜਿਹੜਾ ਸਭ ਤੋਂ ਮੋਸਟ ਇੰਪੋਰਟੈਂਟ ਹੈ? ਕਿਹੜੀ ਗੱਲ ਹੈ ਜਿਹੜੀ ਸਭ ਤੋਂ ਮੋਸਟ ਇੰਪੋਰਟੈਂਟ ਹੈ? ਆਪਾਂ bible ਦੇ ਵਿੱਚੋਂ ਪੜ੍ਹਦੇ ਹਾਂ। bible 'ਚ ਲਿਖਿਆ, ਯੂਹੰਨਾ ਦੀ ਇੰਜੀਲ 12 ਨੰਬਰ ਚੈਪਟਰ, ਉਹਦੀ 24 ਨੰਬਰ ਆਇਤ। ਫਰੂਟਫੁਲ ਹੋਣ ਦਾ ਸੀਕ੍ਰੇਟ, ਬਰਕਤ ਪਾਉਣ ਦਾ ਸੀਕ੍ਰੇਟ, ਪਰਮੇਸ਼ਵਰ ਦਾ ਗ੍ਰੇਸ ਪਾਉਣ ਦਾ ਸੀਕ੍ਰੇਟ, ਪਰਮੇਸ਼ਵਰ ਦਾ ਅਭਿਸ਼ੇਕ ਪਾਉਣ ਦਾ ਸੀਕ੍ਰੇਟ, ਪਰਮੇਸ਼ਵਰ ਦੇ ਉਸ ਜਲਾਲ ਦੇ ਨਾਲ ਭਰਨ ਦਾ ਸੀਕ੍ਰੇਟ। ਇੱਕ ਗੱਲ ਇੱਥੇ ਬਹੁਤ ਜ਼ਰੂਰੀ ਲਿਖੀ ਹੈ। ਯੂਹੰਨਾ ਦੀ ਇੰਜੀਲ 12 ਨੰਬਰ ਚੈਪਟਰ, ਉਹਦੀ 24 ਨੰਬਰ ਆਇਤ ਪੜਾਂਗੇ ਜੀ ਆਪਾਂ।
ਮੈਂ ਤੁਹਾਨੂੰ ਸੱਚ-ਸੱਚ ਆਖਦਾ
ਪ੍ਰਭੂ ਯਿਸੂ ਜੀ ਕਹਿੰਦੇ, ਮੈਂ ਤੁਹਾਨੂੰ ਸੱਚ ਸੱਚ ਆਖਦਾ ਹਾਂ,
ਜੋ ਕਣਕ ਦਾ ਦਾਣਾ ਜੇ ਜ਼ਮੀਨ ਵਿੱਚ ਪੈ ਕੇ ਨਾ ਮਰੇ,
ਕਣਕ ਦਾ ਦਾਣਾ ਜੇ ਜ਼ਮੀਨ ਵਿੱਚ ਪੈ ਕੇ ਨਾ ਮਰੇ,
ਤਾਂ ਉਹ ਇਕੱਲਾ ਹੀ ਰਹਿੰਦਾ ਹੈ।
ਉਹ ਦਾਣਾ ਇਕੱਲਾ ਹੀ ਹੁੰਦਾ। ਜਦੋਂ ਉਹ ਬੀਜਿਆ ਜਾਂਦਾ, ਜਦੋਂ ਉਹ ਕਿਸਾਨ ਦੇ ਹੱਥ 'ਚ ਹੁੰਦਾ, ਜਦੋਂ ਉਹ ਦੁਕਾਨ ਦੇ ਉੱਪਰ ਹੋਏਗਾ, ਜਦੋਂ ਉਹ ਕਿਸੇ ਦੇ ਕੋਲ ਵੀ ਹੋਏਗਾ, ਉਹ ਇੱਕੋ ਹੀ ਦਾਣਾ ਹੁੰਦਾ। ਪਰ ਲਿਖਿਆ, ਜਦੋਂ ਉਹ ਬੀਜਿਆ ਜਾਏਗਾ, ਉਸ ਤੋਂ ਬਾਅਦ ਉਹਦਾ ਮਰਨਾ ਜ਼ਰੂਰੀ ਹੈ। ਬੋਲੋ, ਉਸ ਦਾਣੇ ਦਾ ਕੀ ਹੋਣਾ ਜ਼ਰੂਰੀ ਹੈ? ਮਰਨਾ ਜ਼ਰੂਰੀ ਹੈ। ਲਿਖਿਆ, ਜਦੋਂ ਤੱਕ ਉਹ ਨਹੀਂ ਮਰੇਗਾ, ਉਹ ਇਕੱਲਾ ਹੀ ਹੋਵੇਗਾ। ਅੱਗੇ ਕੀ ਲਿਖਿਆ?
ਪਰ ਜੇ ਮਰੇ, ਤਾਂ ਬਹੁਤ ਸਾਰਾ ਫਲ ਦਿੰਦਾ।
ਜੇ ਮਰੇ, ਫਿਰ ਮਰਨ ਦਾ ਮਤਲਬ ਪਤਾ ਕੀ ਹੁੰਦਾ? ਜਦੋਂ ਕਣਕ ਦਾ ਦਾਣਾ ਜ਼ਮੀਨ 'ਚ ਜਾਂਦਾ, ਫਿਰ ਫਟ ਜਾਂਦਾ, ਮਰ ਜਾਂਦਾ। ਫਟਣ ਤੋਂ ਬਾਅਦ ਕੀ ਹੁੰਦਾ? ਫਿਰ ਉਹਨੂੰ ਸੈਂਕੜੇ ਦਾਣੇ ਲੱਗਦੇ, ਫਿਰ ਉਹਨੂੰ ਸੈਂਕੜੇ ਦਾਣੇ ਲੱਗਦੇ, ਫਿਰ ਉਹ ਵੱਧਦਾ ਫੁੱਲਦਾ। ਲਿਖਿਆ, ਫਿਰ ਉਹ ਬਹੁਤ ਸਾਰਾ ਫਲ ਦਿੰਦਾ। ਇਹ ਕਣਕ ਦੇ ਦਾਣੇ ਲਈ ਨਹੀਂ ਪ੍ਰਭੂ ਕਹਿ ਰਿਹਾ। ਇਹ ਗੱਲ ਕਣਕ ਲਈ ਨਹੀਂ ਹੈ, ਉਹਨੂੰ ਇਹ ਟੈਨਸ਼ਨ ਨਹੀਂ ਹੈ। ਉਹਨੂੰ ਟੈਨਸ਼ਨ ਹੈ ਇੱਕ ਮਸੀਹੀ ਜੀਵਨ ਦੀ, ਕਿ ਇੱਕ ਮਸੀਹੀ ਜੀਵਨ ਕਿੱਦਾਂ ਦਾ ਹੋਣਾ ਚਾਹੀਦਾ। ਉਹਦੀ ਲਾਈਫ ਦੇ ਅੰਦਰ ਪੁਰਾਣਾ ਮਨੁੱਖਤਵ, ਪੁਰਾਣਾ ਸੁਭਾਅ, ਪੁਰਾਣਾ ਜੀਵਨ ਉਹ ਜ਼ਮੀਨ 'ਚ ਜਾਣਾ ਚਾਹੀਦਾ, ਉਹ ਮਰਨਾ ਚਾਹੀਦਾ। ਬੋਲੋ, ਉਹ ਜੀਵਨ ਕੀ ਹੋਣਾ ਚਾਹੀਦਾ? ਮਰਨਾ ਚਾਹੀਦਾ। ਡੈਥ, ਮੌਤ ਜ਼ਰੂਰੀ ਹੈ। ਪੁਰਾਣੇ ਜੀਵਨ ਨੂੰ ਲੈ ਕੇ, ਪੁਰਾਣੀਆਂ ਗੱਲਾਂ ਨੂੰ ਲੈ ਕੇ, ਪੁਰਾਣੀਆਂ ਆਦਤਾਂ ਨੂੰ ਲੈ ਕੇ, ਪੁਰਾਣੇ ਸੁਭਾਅ ਨੂੰ ਲੈ ਕੇ, ਪੌਲੁਸ ਕਹਿੰਦਾ ਪੁਰਾਣਾ ਮਨੁੱਖਤਵ ਜਿਹੜਾ ਆ ਉਹ ਸਲੀਬ ਦੇ ਉੱਪਰ ਚਾੜ੍ਹ ਦਿੱਤਾ ਗਿਆ। ਆਪਾਂ ਪਤਾ ਕੀ ਕਰਦੇ ਹਾਂ? ਆਪਾਂ ਹੁੰਨੇ ਉਹੀ ਆ, ਪਰ ਪਹਿਲੇ ਆਪਾਂ ਹੋਰ ਸਾਰੇ ਧਾਰਮਿਕ ਸਥਾਨਾਂ ਤੇ ਜਾਂਦੇ ਹਾਂ, ਹੋਰ ਸਾਰੇ ਮੰਦਰਾਂ 'ਚ ਇੱਧਰ ਉੱਧਰ ਆਪਾਂ ਜਾਂਦੇ ਹਾਂ। ਪਰ ਗੱਲ ਕੀ ਬਣਦੀ ਹੈ? ਇੱਕ ਦਿਨ ਸਾਨੂੰ ਪ੍ਰਭੂ ਬਾਰੇ ਪਤਾ ਲੱਗਦਾ, ਆਪਾਂ ਬਪਤਿਸਮਾ ਲੈ ਕੇ ਪ੍ਰਭੂ ਦੇ ਵੱਲ ਆ ਜਾਂਦੇ ਹਾਂ। ਹੁੰਦਾ ਕੀ ਆ ਚੱਕਰ? ਅੰਦਰੋਂ ਆਪਾਂ ਉਹੀ ਰਹਿ ਜਾਂਦੇ ਆ, ਬਸ ਬਿਲਡਿੰਗ ਚੇਂਜ ਹੁੰਦੀ ਆ, ਬਸ ਇਹ ਚਾਰ ਦੀਵਾਰੀ ਬਦਲਦੀ ਆ ਸਿਰਫ। ਪਹਿਲੇ ਵੀ ਉਹ ਸੋਚ ਸੀ, ਅੱਜ ਵੀ ਉਹ ਸੋਚ ਆ। ਪਹਿਲੇ ਵੀ ਉਦਾਂ ਦੇ ਸ਼ਬਦ ਸੀ, ਅੱਜ ਵੀ ਉਦਾਂ ਦੇ ਸ਼ਬਦ ਆ। ਪਹਿਲੇ ਵੀ ਉਦਾਂ ਦੀ ਡੀਲਿੰਗ ਸੀ ਪਰਿਵਾਰ ਦੇ ਅੰਦਰ, ਸੰਸਾਰ ਦੇ ਅੰਦਰ, ਅੱਜ ਵੀ ਉਦਾਂ ਦੀ ਡੀਲਿੰਗ ਹੈ ਪਰਿਵਾਰ ਦੇ ਅੰਦਰ, ਸੰਸਾਰ ਦੇ ਅੰਦਰ। ਪਹਿਲੇ ਵੀ ਉਦਾਂ ਦੀਆਂ ਹੀ ਚੀਜ਼ਾਂ ਸੀ ਲਾਈਫ ਦੇ ਅੰਦਰ, ਅੱਜ ਵੀ ਉਦਾਂ ਦੀਆਂ ਹੀ ਚੀਜ਼ਾਂ ਲਾਈਫ ਦੇ ਅੰਦਰ ਹੈ। ਸਿਰਫ ਬਦਲਿਆ ਤੇ ਕੀ ਬਦਲਿਆ? ਇਹ ਚਾਰ ਦੀਵਾਰੀ ਬਦਲੀ ਆ। ਪਹਿਲੇ ਕੋਈ ਹੋਰ ਮੂਰਤੀ ਲੱਗੀ ਹੁੰਦੀ ਸੀ, ਹੁਣ ਕਰੋਸ ਲੱਗਾ, ਬਸ ਇਹੀ ਫਰਕ। ਇਸ ਲਈ bible ਬਿਆਨ ਕਰਦੀ, ਇੱਕ ਵਿਸ਼ਵਾਸੀ ਦਾ ਪੁਰਾਣਾ ਮਨੁੱਖਤਵ, ਪੁਰਾਣਾ ਜੀਵਨ, ਪੁਰਾਣੀਆਂ ਗੱਲਾਂ, ਪੁਰਾਣੇ ਸੁਭਾਅ ਦਾ ਮਰਨਾ ਜ਼ਰੂਰੀ ਹੈ, ਬਹੁਤ ਜ਼ਰੂਰੀ ਹੈ ਅਜ਼ੀਜ਼ੋ। ਇਹੀ ਗੱਲ ਹੈ ਜਿਹੜੀ ਇਨਸਾਨ ਨੂੰ ਪਰਮੇਸ਼ਵਰ ਦੀ ਬਾਦਸ਼ਾਹਤ ਦੇ ਵਿੱਚ ਲੈ ਕੇ ਜਾਏਗੀ। ਤੁਹਾਨੂੰ ਪਤਾ, ਇਹੀ ਪਹਿਲੀ ਸ਼ਰਤ ਹੈ ਪ੍ਰਭੂ ਦੇ ਪਿੱਛੇ ਚੱਲਣ ਦੀ, ਹੋਰ ਸ਼ਰਤਾਂ ਨਹੀਂ ਹੈ। ਪ੍ਰਭੂ ਨੇ ਇਹ ਨਹੀਂ ਕਿਹਾ ਕਿ ਜੇ ਕੋਈ ਮੇਰੇ ਪਿੱਛੇ ਆਣਾ ਚਾਹੁੰਦਾ, ਉਹ 10 ਵਾਰੀ bible ਪੜ੍ਹੇ। ਪ੍ਰਭੂ ਨੇ ਇਹਦਾ ਮਤਲਬ ਇਹ ਨਹੀਂ ਕਿ bible ਨਹੀਂ ਪੜ੍ਹਨੀ, ਇਹਦਾ ਮਤਲਬ ਇਹ ਹੈ 10 ਵਾਰੀ ਨਹੀਂ, 100 ਵਾਰੀ bible ਪੜ੍ਹਨੀ ਹੈ। ਮੈਂ ਤੁਹਾਡੇ ਸਾਰਿਆਂ ਤੋਂ ਜ਼ਿਆਦਾ ਵਾਰੀ ਪੜ੍ਹੀ ਹੈ। ਪ੍ਰਭੂ ਨੇ ਇਹ ਨਹੀਂ ਕਿਹਾ ਜਿਹੜਾ ਮੇਰੇ ਪਿੱਛੇ ਆਣਾ ਚਾਹੁੰਦਾ ਰੋਜ਼ੇ ਰੱਖੇ ਹਰ ਹਫਤੇ 10। ਇਹਦਾ ਮਤਲਬ ਇਹ ਨਹੀਂ ਕਿ ਰੋਜ਼ੇ ਨਹੀਂ ਰੱਖਣੇ, ਮੈਂ ਸਭ ਤੋਂ ਜ਼ਿਆਦਾ ਰੱਖੇ ਆ, ਰੱਖਦਾ ਵਾਂ। ਪ੍ਰਭੂ ਯਿਸੂ ਜੀ ਨੇ ਕੀ ਆਖਿਆ? ਕਹਿੰਦਾ, ਜਿਹੜਾ ਕੋਈ ਮੇਰੇ ਪਿੱਛੇ ਆਣਾ ਚਾਹੁੰਦਾ ਹੈ, ਉਹ ਕੀ ਕਰੇ ਭਲਾ? ਸ਼ਾਬਾਸ਼, ਬੋਲਿਆ ਕਰੋ। ਉਹ ਕੀ ਕਰੇ? ਆਪਣੇ ਆਪ ਦਾ ਇਨਕਾਰ ਕਰੇ। ਅੱਗੇ ਕੀ ਲਿਖਿਆ? ਆਪਣੀ ਸਲੀਬ ਚੱਕੇ। ਕੀ ਕਰੇ? ਸਲੀਬ ਚੱਕੇ, ਮੇਰੇ ਪਿੱਛੇ ਆਵੇ। ਸਲੀਬ ਕਿਹਨੂੰ ਦਰਸਾਉਂਦੀ ਆ? ਮੌਤ ਨੂੰ। ਜਦੋਂ ਸਲੀਬ ਦੇਖਦੇ ਆ, ਆਪਾਂ ਨੂੰ ਕੀ ਯਾਦ ਆਉਂਦਾ? ਜਦੋਂ ਸਲੀਬ ਦੇਖੀ ਆ, ਆਪਾਂ ਨੂੰ ਮੌਤ ਚੇਤੇ ਆਉਂਦੀ ਕਿ ਸਲੀਬ ਤੇ ਉਹ ਮਰਿਆ ਸੀ। ਇੱਥੇ ਮਿਰਕਲ ਨਹੀਂ ਚੇਤੇ ਆਉਂਦਾ ਸਲੀਬ ਦੇ ਉੱਪਰ। ਸਲੀਬ ਦੇ ਉੱਪਰ ਰੋਟੀਆਂ ਚੇਤੇ ਨਹੀਂ ਆਉਂਦੀਆਂ, ਸਲੀਬ ਦੇ ਉੱਪਰ ਖੁਸ਼ੀ ਚੇਤੇ ਨਹੀਂ ਆਉਂਦੀ। ਕੌਣ ਹੈ ਜਿਹੜਾ ਸਲੀਬ ਵੱਲ ਦੇਖ ਕੇ ਖੁਸ਼ ਹੁੰਦਾ ਹੋਵੇ? ਸਲੀਬ ਦੇ ਉੱਪਰ ਚੇਤੇ ਆਉਂਦਾ ਡੈਥ, ਡੈਥ, ਮੌਤ। ਆਪਾਂ ਕੀ ਕਹਿੰਦੇ ਆ? ਪ੍ਰਭੂ, ਮੈਨੂੰ ਆਪਣੇ ਰੰਗ ਵਿੱਚ ਰੰਗ ਲੈ। ਹੁੰਦਾ ਕੀ ਹੈ? ਰੰਗ 'ਚ ਰੰਗਣ ਦਾ ਮਤਲਬ ਪਤਾ ਕੀ ਆ? ਉਹ ਸੂਟ ਪੁਰਾਣਾ ਹੀ ਆ, ਆਪਾਂ ਉਹਦੇ ਕੋਲ ਲੈ ਜਾਂਦੇ, ਲਲਾਰੀਏ ਕੋਲ, ਉਹ ਰੰਗਣ ਵਾਲੇ ਕੋਲ ਲੈ ਜਾਂਦੇ ਆ, ਉਹਨੂੰ ਕਹਿੰਦੇ ਇਹਨੂੰ ਦੂਸਰਾ ਕਲਰ ਕਰ ਦੇ। ਸਮਝੇ ਗੱਲ ਨੂੰ ਕਿ ਨਹੀਂ ਸਮਝੇ? ਸੂਟ ਪੁਰਾਣਾ ਹੀ ਆ, ਆਪਾਂ ਉਹਨੂੰ ਡੁਬਕੀ ਲਵਾ ਕੇ ਰੰਗ ਦੂਸਰਾ ਕਰਕੇ ਲੈ ਆਉਂਦੇ ਆ, ਲੇਕਿਨ ਅੰਦਰੋਂ ਉਹਦੇ ਰੇਸ਼ੇ ਜਿਹੜੇ ਆ, ਉਹ ਡੈੱਡ ਹੋ ਚੁੱਕੇ ਆ, ਉਹ ਖਤਮ ਆ। ਪਰਮੇਸ਼ਵਰ ਕੀ ਕਹਿੰਦਾ? ਕਹਿੰਦਾ, ਮੈਂ ਤੈਨੂੰ ਰੰਗਣ ਨਹੀਂ ਆਇਆ, ਮੈਂ ਤੇਰਾ ਪੁਰਾਣਾ ਮਨੁੱਖ ਤੋਂ ਮਾਰ ਕੇ ਤੈਨੂੰ ਜਿਉਂਦਾ ਕਰਨ ਆਇਆ, ਤੈਨੂੰ ਜੀਵਨ ਦੇਣ ਆਇਆ।
ਤੈਨੂੰ ਲਾਈਫ ਦੇਣ ਆਇਆ। ਇਹੀ ਸੀਕਰਟ ਹੈ ਸੰਤਾਂ ਦਾ। ਇਹੀ ਸੀਕਰਟ ਮੈਂ ਦੇਖਿਆ ਉਹਨਾਂ ਲੋਕਾਂ ਦਾ ਜਿਨ੍ਹਾਂ ਨੇ ਪਰਮੇਸ਼ਵਰ ਨੂੰ ਅਸਲੀਅਤ ਦੇ ਵਿੱਚ ਪਾਇਆ। ਨਹੀਂ ਤੇ ਬਹੁਤ ਸਾਰੇ ਲੋਕ ਇਦਾਂ ਦੇ ਆ ਜਿਨ੍ਹਾਂ ਦੀ ਲਾਈਫ ਦੇ ਅੰਦਰ ਆਸ਼ੀਸ਼ਾਂ, ਬਰਕਤਾਂ, ਇਹ ਸਭ ਕੁਝ ਹੋਣ ਦੇ ਬਾਵਜੂਦ ਵੀ ਉਹ ਪਰਮੇਸ਼ਵਰ ਦੀ ਬਾਦਸ਼ਾਹਤ ਤੋਂ ਰਹਿ ਜਾਣੇ ਆ। ਕਿਉਂ? ਕਿਉਂਕਿ ਪੁਰਾਣਾ ਇਨਸਾਨ ਮਰਿਆ ਨਹੀਂ ਹੈ ਅਜੇ ਤੱਕ, ਪੁਰਾਣਾ ਸੁਭਾਅ ਮਰਿਆ ਨਹੀਂ ਅਜੇ ਤੱਕ, ਪੁਰਾਣੀ ਗੱਲਬਾਤ ਉਹਦੇ ਅੰਦਰੋਂ ਮਰੀ ਨਹੀਂ ਅਜੇ ਤੱਕ, ਪੁਰਾਣਾ ਜੀਵਨ ਉਹਦੇ ਅੰਦਰੋਂ ਮਰਿਆ ਨਹੀਂ ਅਜੇ ਤੱਕ। ਗਲਾਤੀਆਂ ਦੀ ਪੱਤਰੀ 5 ਚੈਪਟਰ, ਉਹਦੀ ਸੈਕਿੰਡ ਲਾਸਟ ਤੇ ਲਾਸਟ ਆਇਤ ਇਸ ਗੱਲ ਦਾ ਬਿਆਨ ਕਰਦੀ ਹੈ। ਗਲਾਤੀਆਂ 5 ਦੀ ਸੈਕਿੰਡ ਲਾਸਟ ਤੇ ਲਾਸਟ ਆਇਤ ਪੜ੍ਹ ਕੇ ਦੇਖੋ, ਉੱਥੇ ਰੱਬ ਦੀ ਬਾਣੀ ਕੀ ਕਹਿੰਦੀ ਹੈ ਜੀ? ਹਾਂ।
ਜੇ ਅਸੀਂ ਆਤਮਾ ਦੁਆਰਾ ਜਿਉਂਦੇ ਹਾਂ,
ਜੇ ਅਸੀਂ ਆਤਮਾ ਦੁਆਰਾ ਜਿਉਂਦੇ ਹਾਂ,
ਤਾਂ ਆਤਮਾ ਦੁਆਰਾ ਚੱਲੀਏ ਵੀ।
ਆਤਮਾ ਦੁਆਰਾ ਚੱਲੀਏ। ਪਰਮੇਸ਼ਵਰ ਦਾ ਆਤਮਾ ਜਿਹੜਾ ਹੈ, ਉਹਦੇ ਫਲ ਕੀ ਹੈ? ਪਰਮੇਸ਼ਵਰ ਦੇ ਆਤਮਾ ਦੇ ਸੁਭਾਅ ਕੀ ਹੈ? ਪਰਮੇਸ਼ਵਰ ਦੇ ਆਤਮਾ ਦਾ ਲਾਈਫ ਸਟਾਈਲ ਕੀ ਹੈ? ਆਤਮਾ ਦੁਆਰਾ ਚੱਲੀਏ ਵੀ।
ਅਸੀਂ ਫੋਕਾ ਘਮੰਡ ਨਾ ਕਰੀਏ।
ਫੋਕਾ ਘਮੰਡ ਨਾ ਕਰੀਏ ਕਿ ਮੈਂ ਮਸੀਹ ਹਾਂ। ਫੋਕਾ ਘਮੰਡ ਨਾ ਕਰੀਏ ਕਿ ਮੈਂ ਵਿਸ਼ਵਾਸੀ ਹਾਂ। ਫੋਕਾ ਘਮੰਡ ਨਾ ਕਰੀਏ ਕਿ ਮੈਨੂੰ 20 ਸਾਲ ਹੋ ਗਏ ਆ, 50 ਸਾਲ ਹੋ ਗਏ ਆ, ਮੇਰੇ ਪਿਓ ਦਾਦਿਆਂ ਤੋਂ ਮੈਂ ਜਿਹੜਾ ਮਸੀਹ ਹਾਂ। ਫੋਕਾ ਘਮੰਡ ਨਾ ਕਰੀਏ।
ਭਈ ਇੱਕ ਦੂਜੇ ਨੂੰ ਖਿਝਾਈਏ ਅਤੇ ਇੱਕ ਦੂਜੇ ਨਾਲ ਖਾਰ ਕਰੀਏ।
ਜੀ। ਖਾਰ ਕਰੀਏ। bible ਦੱਸਦੀ ਹੈ, ਜਿੰਨਿਆਂ ਨੇ ਉਹਦੇ ਨਾਲ ਪ੍ਰੀਤ ਲਾਈ ਆ, ਉਹਨਾਂ ਨੇ ਆਪਣੀਆਂ ਕਾਮਨਾਵਾਂ ਨੂੰ ਸਲੀਬ ਦੇ ਉੱਪਰ ਹੈਂਗ ਕਰ ਦਿੱਤਾ, ਉਹਨੂੰ ਟੰਗ ਦਿੱਤਾ ਉਹਨਾਂ ਨੇ, ਉਹ ਡੈਥ ਹੋ ਗਿਆ। ਬੋਲੋ, ਉਹ ਕੀ ਹੋ ਗਿਆ? ਡੈਥ ਜ਼ਰੂਰੀ ਆ। ਜੇ ਪੁਰਾਣਾ ਮਰਿਆ ਨਹੀਂ, ਨਵਾਂ ਆਏਗਾ ਨਹੀਂ। ਤੁਹਾਨੂੰ ਪਤਾ, ਡੈਥ ਦਾ ਮਤਲਬ ਹਰ ਵਾਰ ਖਤਮ ਹੋਣਾ ਨਹੀਂ ਹੁੰਦਾ। ਮੌਤ ਦਾ ਮਤਲਬ ਹਰ ਵਾਰ ਖਤਮ ਹੋਣਾ ਨਹੀਂ ਹੁੰਦਾ। ਮੌਤ ਦਾ ਮਤਲਬ ਨਵੀਂ ਸ਼ੁਰੂਆਤ ਹੁੰਦਾ ਹੈ। ਇਹ ਨਵੀਂ ਸ਼ੁਰੂਆਤ ਹੈ, ਇਹ ਨਵੀਂ ਲਾਈਫ ਹੈ। ਪੌਲੁਸ ਦਾ ਸੀਕਰਟ ਇਹ ਹੈ। 2 ਚੈਪਟਰ 20 ਆਇਤ ਪੜ੍ਹ ਕੇ ਦੇਖੋ ਇਸੇ ਦਾ, ਗਲਾਤੀਆਂ ਦਾ 2:20। ਪੌਲੁਸ ਦਾ ਸੀਕਰਟ ਇਹ ਹੈ, ਉਹਦਾ ਸੁਭਾਅ ਇਹ ਹੈ, ਜੋ ਅੱਜ ਆਪਾਂ ਨੂੰ ਜ਼ਰੂਰਤ ਹੈ ਕਿ ਮੈਂ ਪਰਮੇਸ਼ਵਰ ਫੈਡ ਅਪ ਹੋ ਚੁੱਕਿਆ, ਮੈਂ ਅੱਕ ਚੁੱਕਿਆ ਪੁਰਾਣੀ ਲਾਈਫ ਤੋਂ, ਮੈਂ ਹੁਣ ਚੇਂਜ ਨਹੀਂ ਹੋਣਾ ਚਾਹੁੰਦਾ, ਮੈਂ ਪੁਰਾਣਾ ਖਤਮ ਕਰਕੇ ਨਵਾਂ ਬਣ ਕੇ ਜੀਵਨ ਜੀਣਾ ਚਾਹੁੰਦਾ। ਪੌਲੁਸ ਕੀ ਕਹਿ ਰਿਹਾ? 2 ਚੈਪਟਰ 20 ਆਇਤ। ਹਾਂ।
ਮੈਂ ਮਸੀਹ ਦੇ ਨਾਲ ਸਲੀਬ ਦਿੱਤਾ ਗਿਆ ਹਾਂ।
ਮੈਂ ਮਸੀਹ ਦੇ ਨਾਲ, ਇਹ ਕਿੱਥੋਂ ਸਲੀਬ ਦਿੱਤਾ ਗਿਆ? ਇਹ ਜਦੋਂ ਲਿਖਦਾ ਪਿਆ, ਇਹ ਤੇ ਆਪ ਹੀ ਲੱਗਾ। ਇਹ ਸਲੀਬ ਕਿੱਥੋਂ ਦਿੱਤਾ ਗਿਆ?
ਇਹ ਲਿਖਦਾ ਪਿਆ ਏ, ਇਹ ਕਿੱਦਾਂ ਸਲੀਬ ਦਿੱਤਾ ਗਿਆ, ਪਰ ਇਹ ਅੰਦਰੂਨੀ ਗੱਲ ਕਰਦਾ ਪਿਆ। ਇਹ ਪਹਿਲੇ ਕਿੱਦਾਂ ਦਾ ਸੀ? ਇਹ ਮਸੀਹੀਆਂ ਨੂੰ ਮਾਰਦਾ ਸੀ, ਕੁੱਟਦਾ ਸੀ, ਜੇਲ੍ਹ 'ਚ ਸੁੱਟਦਾ ਸੀ। ਇਹ ਪਹਿਲੇ ਕਿੱਦਾਂ ਦਾ ਸੀ? ਇਹ ਬੜਾ ਗੁੱਸੇਖੋਰ ਸੀ। ਇਹਦੇ ਨਾਲ ਗੁੱਸੇ ਵਾਲਾ ਕੋਈ ਨਹੀਂ ਹੈ। ਨਹੀਂ ਤੇ ਕੋਈ ਕਵੇ, ਯਾਰ ਮੈਂ ਪ੍ਰਭੂ ਨੂੰ ਮੰਨਦਾ, ਫਲਾਣਾ ਕਿਸੇ ਨੂੰ ਮੰਨਦਾ, ਮੈਨੂੰ ਕੀ ਲੈਣਾ ਦੇਣਾ, ਜਿਹੜਾ ਪਾਪ ਕਰੂਗਾ ਮਰੂਗਾ। ਪਰ ਇਹ ਕਹਿੰਦਾ ਤੂੰ ਦੂਸਰੇ ਨੂੰ ਕਿਉਂ ਮੰਨਦਾ? ਇਹ ਉਹਨਾਂ ਨੂੰ ਘਰ ਘਰ ਜਾ ਕੇ ਮਾਰਦਾ ਕੁੱਟਦਾ ਸੀ, ਜੇਲ੍ਹਾਂ 'ਚ ਸੁੱਟਦਾ ਸੀ, ਇੰਨਾ ਗੁੱਸੇ ਵਾਲਾ ਸੀ ਇਹ। ਪਰ ਹੁਣ ਕੀ ਕਹਿੰਦਾ ਪਿਆ? ਮੈਂ ਆਪਣੇ ਆਪ ਨੂੰ ਦੇਖਿਆ, ਮੈਂ ਪ੍ਰਭੂ ਨਾਲ ਸਲੀਬ ਦਿੱਤਾ ਗਿਆ ਹਾਂ।
ਪਰ ਹੁਣ ਮੈਂ ਤਾਂ ਨਹੀਂ,
ਹੁਣ ਮੈਂ ਤਾਂ ਨਹੀਂ, ਮੈਂ ਤਾਂ ਨਹੀਂ ਜਿਉਂਦਾ, ਮਸੀਹ ਮੇਰੇ ਵਿੱਚ ਜਿਉਂਦਾ ਹੈ।
ਮੈਂ ਤਾਂ ਨਹੀਂ ਜਿਉਂਦਾ, ਸਗੋਂ ਮਸੀਹ ਮੇਰੇ ਵਿੱਚ ਜਿਉਂਦਾ ਹੈ। ਅਤੇ ਹੁਣ ਜਿਹੜਾ ਜੀਵਨ ਸਰੀਰ ਵਿੱਚ ਭੋਗਦਾ ਹਾਂ,
ਜਿਹੜਾ ਜੀਵਨ ਮੈਂ ਸਰੀਰ 'ਚ ਭੋਗਦਾ ਪਿਆ ਹਾਂ,
ਸੋ ਪਰਮੇਸ਼ਵਰ ਦੇ ਪੁੱਤਰ ਉੱਤੇ
ਪਰਮੇਸ਼ਵਰ ਦੇ ਪੁੱਤਰ ਪ੍ਰਭੂ ਯਿਸੂ ਉੱਤੇ ਨਿਹਚਾ ਕਰਕੇ ਭੋਗਦਾ ਪਿਆ, ਕਿਉਂਕਿ ਮੈਂ ਮਰ ਚੁੱਕਿਆ, ਹੁਣ ਮੈਂ ਜਿਉਂਦਾ ਨਹੀਂ ਹਾਂ।
ਨਿਹਚਾ ਨਾਲ ਭੋਗਦਾ ਹਾਂ।
ਬੋਲੋ, ਹੁਣ ਮੈਂ ਜਿਉਂਦਾ ਨਹੀਂ ਹਾਂ। ਬੋਲੋ, ਮੈਂ ਜਿਉਂਦਾ ਨਹੀਂ ਹਾਂ। ਇਹੀ ਇਕਲੌਤਾ ਰਾਜ ਆ, ਜਿਹਨੂੰ ਸਮਝ ਆ ਗਿਆ ਨਾ, ਉਹਨੂੰ ਦੁਨੀਆ ਦੀ ਕੋਈ ਤਾਕਤ ਟੱਚ ਨਹੀਂ ਕਰ ਸਕਦੀ। ਨੈਵਰ। ਕੋਈ ਦੁੱਖ ਉਹਨੂੰ ਖਤਮ ਨਹੀਂ ਕਰ ਸਕਦਾ। ਉਹ ਐਸਾ ਬੀਜ ਬਣ ਜਾਂਦਾ, ਉਹਨੂੰ ਜਿੰਨਾ ਕੁੱਟਿਆ ਜਾਏਗਾ, ਜਿੰਨਾ ਪੀਸਿਆ ਜਾਏਗਾ, ਜਿੰਨਾ ਕੱਟਿਆ ਜਾਏਗਾ, ਜਿੰਨਾ ਦੱਬਿਆ ਜਾਏਗਾ ਨਾ ਉਹਨੂੰ ਜ਼ਮੀਨ ਦੇ ਅੰਦਰ, ਬੀਜ ਕਦੋਂ ਫਲ ਦਿੰਦਾ? ਜਦੋਂ ਉਹਨੂੰ ਦੱਬਿਆ ਜਾਂਦਾ। ਜਿੱਦਾਂ ਹੀ ਦੱਬਿਆ ਜਾਏਗਾ, ਉਹਦੀ ਪਾਵਰ ਵੱਧ ਜਾਂਦੀ ਹੈ, ਉਹ ਫਰੂਟ ਬਣ ਜਾਂਦਾ। ਜਿੰਨੀ ਦੇਰ ਤੱਕ ਬਾਹਰ ਰਹੇਗਾ, ਉਹਦੀ ਪਾਵਰ ਨਹੀਂ ਹੈ। ਐਸਾ ਇਨਸਾਨ, ਇਹਦੇ ਤੇ ਕਿਸੇ ਵੀ ਮਨੁੱਖ ਦੇ ਕੁਚਲਣ ਦਾ, ਦੱਬਣ ਦਾ, ਨੈਗੇਟਿਵਿਟੀ ਦਾ, ਕਿਸੇ ਗੱਲ ਦਾ ਕੋਈ ਅਸਰ ਨਹੀਂ ਹੋਣਾ, ਜਿਹੜਾ ਬੀਜ ਬਣ ਚੁੱਕਿਆ, ਜਿਹੜਾ ਕਹਿੰਦਾ ਮੈਂ ਮਰਨ ਲਈ ਤਿਆਰ ਹਾਂ। ਅੰਦਰੂਨੀ ਪੁਰਾਣਾ ਮਨੁੱਖਤਵ, ਪੁਰਾਣੀਆਂ ਗੱਲਾਂ, ਪੁਰਾਣਾ ਸੁਭਾਅ, ਪੁਰਾਣਾ ਨੇਚਰ, ਪੁਰਾਣਾ ਸਭ ਕੁਝ ਆਊਟ ਹੋਣਾ ਜ਼ਰੂਰੀ ਹੈ, ਕੰਪਲਸਰੀ ਹੈ। ਇਹੀ ਉਹ ਗੇਟ ਹੈ ਜਿਹਦੇ ਥਰੂ ਐਂਟਰੀ ਕਰਾਂਗੇ ਤੇ ਉਹਦੀ ਬਾਦਸ਼ਾਹਤ ਦੇ ਵਿੱਚ ਜਾ ਸਕਦੇ ਹਾਂ। ਇਹੀ ਉਹਦੀ ਸੇਵਕਾਈ ਦੀ ਨੀਂਹ ਹੈ। ਬਹੁਤ ਸਾਰੇ ਲੋਕ ਚਾਹੁੰਦੇ ਆ ਮੈਂ ਸੇਵਾ ਕਰਾਂ। ਤੁਹਾਨੂੰ ਪਤਾ ਅਸੀਂ ਸਾਰੇ ਸੇਵਾ ਦੇ ਅੰਦਰ ਆ। ਜ਼ਰੂਰੀ ਨਹੀਂ ਹੈ ਕਿ ਪਾਸਟਰ ਸੇਵਾ ਦੇ ਅੰਦਰ ਆ, ਤੁਸੀਂ ਸਾਰੇ ਸੇਵਕਾਈ ਦੇ ਅੰਦਰ ਹੋ। ਕੋਈ ਗਾਣ ਦਾ ਕੰਮ ਕਰਦਾ, ਕੋਈ ਵਜਾਉਣ ਦਾ ਕੰਮ ਕਰਦਾ, ਕੋਈ ਗਵਾਹੀਆਂ ਲਿਖਣ ਦਾ ਕੰਮ ਕਰਦਾ, ਕੋਈ ਹੋਰ ਕਈ ਕੰਮਾਂ ਨੂੰ ਕਰਦਾ। ਤੁਸੀਂ ਆਪੋ ਆਪਣੇ ਘਰਾਂ 'ਚ ਜਿੱਥੇ ਵੀ ਹੋ, ਤੁਸੀਂ ਮਸੀਹ ਦੀ ਸੇਵਕਾਈ ਦਾ ਇੱਕ ਹਿੱਸਾ ਹੋ। ਜਿਨ੍ਹਾਂ ਰਿਸ਼ਤੇਦਾਰਾਂ 'ਚ ਤੁਸੀਂ ਰਹਿੰਦੇ ਹੋ, ਮਸੀਹ ਦੀ ਸੇਵਕਾਈ ਦਾ ਇੱਕ ਹਿੱਸਾ ਹੋ। ਜਿੱਥੇ ਜਿੱਥੇ ਵੀ ਤੁਸੀਂ ਪੜ੍ਹਦੇ ਹੋ, ਪੜ੍ਹਾਉਂਦੇ ਹੋ, ਜਿੱਥੇ ਜਿੱਥੇ ਵੀ ਤੁਸੀਂ ਡਿਊਟੀਆਂ ਕਰਦੇ ਹੋ, ਜੋਬ ਕਰਦੇ ਹੋ, ਮਸੀਹ ਦੀ ਸੇਵਕਾਈ ਦਾ ਇੱਕ ਹਿੱਸਾ ਹੋ। ਜੇ ਅਸੀਂ ਉਹਦੀ ਦੇਹ ਦੇ ਅੰਗ ਹਾਂ ਤੇ ਉਹਦੀ ਸੇਵਕਾਈ ਦੇ ਵੀ ਅੰਗ ਹਾਂ। ਪਰ ਅਸਲੀ ਗ੍ਰੇਸ, ਅਸਲੀ ਉਹਦੀ ਗਲੋਰੀ ਕਦੋਂ ਲਾਈਫ ਦੇ ਅੰਦਰ ਕੰਮ ਕਰਦੀ ਹੈ? ਲਿਖਿਆ, ਜਦੋਂ ਬੀਜ ਜ਼ਮੀਨ 'ਚ ਜਾਂਦਾ, ਫਟ ਜਾਂਦਾ, ਫਿਰ ਫਲ ਦੇਣਾ ਸ਼ੁਰੂ ਕਰਦਾ। ਫਿਰ ਅੱਗੇ ਜਾ ਕੇ ਪ੍ਰਭੂ ਨੇ ਆਖਿਆ ਸੀ, ਕਹਿੰਦਾ ਜੋ ਮੇਰੀ ਸੇਵਾ ਕਰਦਾ ਮੈਂ ਉਹਨੂੰ ਪਿਆਰ ਕਰਾਂਗਾ ਤੇ ਪਿਤਾ ਉਹਦਾ ਆਦਰ ਕਰੇਗਾ, ਪਿਤਾ ਉਹਨੂੰ ਰਿਸਪੈਕਟ ਦੇਵੇਗਾ। ਤੁਹਾਨੂੰ ਪਤਾ ਪਰਮੇਸ਼ਵਰ ਦੇ ਵਿੱਚ ਓਰੀਜਨਲ ਫਲਵੰਤ ਹੋਣ ਦੇ ਲਈ ਇਹ ਸੀਕਰਟ ਆ। ਅੱਜ ਤੋਂ ਆਪਣੇ ਆਪ ਨੂੰ ਜਾਂਚਣਾ, ਅੱਜ ਤੋਂ ਆਪਣੇ ਆਪ ਨੂੰ ਚੈੱਕ ਕਰਨਾ, ਅੱਜ ਤੋਂ ਆਪਣੇ ਆਪ ਨੂੰ ਦੇਖਣਾ ਮੈਂ ਕਿੱਦਾਂ ਦਾ ਚੱਲ ਰਿਹਾ। ਕੀ ਹੁੰਦਾ ਮਰਨਾ, ਮੌਤ ਕੀ ਆ? ਸੋਚ ਕੇ ਦੇਖੋ, ਜਿਹੜਾ ਇੱਕ ਬੰਦਾ ਮਰ ਜਾਂਦਾ ਉਹਦੇ ਲਈ ਕੀ ਆ ਲਾਈਫ ਦੇ ਅੰਦਰ? ਜੇ ਮਰ ਜਾਏਗਾ ਉਹਦੀ ਦੋਸਤੀ ਖਤਮ ਆ ਸਾਰਿਆਂ ਨਾਲ। ਕਿ ਮਰੇ ਬੰਦੇ ਦੀ ਦੋਸਤੀ ਹੁੰਦੀ ਕਿਸੇ ਨਾਲ? ਮਰੇ ਬੰਦੇ ਨੂੰ ਕੋਈ ਘਰ 'ਚ ਵੀ ਨਹੀਂ ਰੱਖਦਾ, ਕੋਈ ਨਹੀਂ ਰੱਖਦਾ, ਕਹਿੰਦੇ ਲੈ ਜਾਓ। ਉਹ ਤੇ ਛੱਡੋ, ਕੋਈ ਉਹਦੀ ਫੋਟੋ ਵੀ ਨਹੀਂ ਰੱਖਦਾ। ਬਹੁਤ ਘੱਟ ਲੋਕ ਆ ਜਿਹੜੇ ਰੱਖਦੇ ਆ ਫੋਟੋ। ਮੈਂ ਦੇਖਿਆ ਕਈ ਵਾਰੀ ਲੋਕ ਆਪਣੇ ਮਾਂ ਪਿਓ ਦੀਆਂ ਫੋਟੋਆਂ ਲਾਹ ਕੇ ਤੇ ਪੇਟੀਆਂ 'ਚ ਪਾ ਲੈਂਦੇ। ਪਤਾ ਕੀ ਕਹਿੰਦੇ? ਡਰ ਲੱਗਦਾ ਪਿਆ ਸਾਨੂੰ। ਸੱਚੀ ਕਹਿਣਾ, ਮੈਨੂੰ ਲੋਕ ਫੋਨ ਕਰਦੇ ਆ, ਕਹਿੰਦੇ ਡਰ ਲੱਗਦਾ ਭਾਪੇ ਕੋਲੋਂ, ਉਹ ਫੋਟੋ ਲਾਹ ਕੇ ਲਗਾਓ। ਉਹਦੀ ਫੋਟੋ ਵੀ ਨਹੀਂ ਕੋਈ ਰੱਖਦਾ। ਮਰੇ ਬੰਦੇ ਦਾ ਕੋਈ ਦੋਸਤ ਨਹੀਂ, ਮਰੇ ਬੰਦੇ ਦਾ ਕੋਈ ਦੁਸ਼ਮਣ ਨਹੀਂ। ਬੋਲੋ hallelujah. ਇਦਾਂ ਦਾ ਬਣਨੇ ਪੈਣਾ, ਇਸ ਦੁਨੀਆ ਤੇ ਮੇਰਾ ਕੋਈ ਦੁਸ਼ਮਣ ਨਹੀਂ। ਬੋਲੋ, ਇਸ ਦੁਨੀਆ ਤੇ ਮੇਰਾ ਕੋਈ ਦੁਸ਼ਮਣ ਨਹੀਂ, ਇਸ ਦੁਨੀਆ ਤੇ ਮੇਰਾ ਕੋਈ ਦੋਸਤ ਨਹੀਂ। ਇਦਾਂ ਦਾ ਬਹੁਤੇ ਪੁਆੜਿਆਂ ਦੀ ਜੜ੍ਹ ਇਹ ਆ ਜਦੋਂ ਆਪਾਂ ਐਕਸਟਰਾ ਦੋਸਤੀ ਪਾ ਲੈਂਦੇ ਆ। ਬਹੁਤੇ ਪੁਆੜਿਆਂ ਦੀ ਜੜ੍ਹ ਇਹ ਆ ਜਦੋਂ ਆਪਾਂ ਨਜਾਇਜ਼ ਦੁਸ਼ਮਣੀਆਂ ਪਾ ਲੈਂਦੇ ਆ। ਕਿਉਂ ਪ੍ਰਭੂ ਨੇ ਕਿਹਾ ਸੀ ਕਿ ਜੇ ਕੋਈ ਤੁਹਾਡੀ ਇੱਕ ਗੱਲ੍ਹ ਤੇ ਥੱਪੜ ਮਾਰੇ, ਦੂਸਰੀ ਵੀ ਉਹਦੇ ਵੱਲ ਕਰ ਦਿਓ? ਕਿਉਂ ਕਿਹਾ ਭਲਾ? ਤੁਹਾਨੂੰ ਲੱਗਦਾ ਪ੍ਰਭੂ ਪਾਗਲ ਆ? ਉਹਨੇ ਇੰਨੀ ਗੱਲ ਕਿਉਂ ਕਹਿਤੀ? ਕਿਉਂਕਿ ਉਹ ਚਾਹੁੰਦਾ ਵੀ ਥੱਪੜ ਖਾਂਦੇ ਰਹੀਏ। ਕਿਉਂ ਪ੍ਰਭੂ ਨੇ ਇਹ ਗੱਲ ਕਹੀ? ਕਿਉਂ ਪ੍ਰਭੂ ਨੇ ਇਹ ਗੱਲ ਕਹੀ? ਮੈਂ ਤੁਹਾਨੂੰ ਕਹਿੰਦਾ, ਆਪਣੇ ਸਤਾਨ ਵਾਲਿਆਂ ਲਈ ਦੁਆ ਕਰੋ। ਦੁਆ ਇਹ ਨਾ ਕਰੋ ਉਹਨਾਂ ਦਾ ਬੇੜਾ ਗਰਕ ਹੋ ਜੇ। ਦੁਆ ਇਹ ਕਰਨੀ ਆ, ਪ੍ਰਭੂ ਜਿਹੜਾ ਸਤਾ ਰਿਹਾ ਇਹਦੇ ਦੁੱਖ ਦੂਰ ਕਰ, ਇਹਨੂੰ ਸਮਝ ਦੇ। ਫਿਰ ਕਿਉਂ ਨਾਲ ਹੀ ਪ੍ਰਭੂ ਨੇ ਇਹ ਕਿਹਾ, ਮੈਂ ਤੁਹਾਨੂੰ ਕਹਿਣਾ ਵਾਂ, ਜੇ ਕੋਈ ਇੱਕ ਗੱਲ੍ਹ ਤੇ ਥੱਪੜ ਮਾਰੇ ਦੂਸਰੀ ਗਾਂਹ ਕਰ ਦੋ, ਆਪਣੇ ਸਤਾਨ ਵਾਲਿਆਂ ਦੇ ਲਈ ਦੁਆ ਕਰੋ। ਤੇ ਨਾਲ ਹੀ ਉਹਨੇ ਆਖਿਆ ਆਪਣੇ ਦੁਸ਼ਮਣਾਂ ਨੂੰ ਕੀ ਕਰੋ? ਕਿਉਂ ਇਹ ਗੱਲ ਕਹੀ? ਤੁਹਾਨੂੰ ਲੱਗਦਾ ਪ੍ਰਭੂ ਪਾਗਲ ਹੈ? ਕਿਉਂ ਕਿਹਾ ਹੋਏਗਾ ਤੁਹਾਡੇ ਖਿਆਲ ਨਾਲ? ਉਹਨੂੰ ਪਤਾ ਜੇ ਇਹ ਚੁੰਡੀਆਂ ਧੱਫਿਆਂ ਦੇ ਚੱਕਰ 'ਚ ਪੈ ਗਿਆ, ਜੇ ਇਹ ਦੁਸ਼ਮਣੀਆਂ ਦੇ ਚੱਕਰ 'ਚ ਪੈ ਗਿਆ, ਜੇ ਇਹ ਨਫ਼ਰਤ ਕੁੜੱਤਣ ਦੇ ਚੱਕਰ 'ਚ ਪੈ ਗਿਆ, ਇਹ ਐਸਾ ਤੇਜ਼ਾਬ ਹੈ ਜਿਹਦੀ ਲਾਈਫ 'ਚ ਆਇਆ ਉਹਦੀ ਆਤਮਿਕਤਾ ਖਤਮ ਕਰ ਦਿੱਤੀ ਹੈ। ਉਹਨੂੰ ਪਤਾ ਇਸ ਚੀਜ਼ ਦਾ, ਉਹਨੂੰ ਪਤਾ ਇਸ ਚੀਜ਼ ਦਾ। ਇਸ ਲਈ ਉਹ ਕਹਿੰਦਾ ਇਹ ਚੱਕਰਾਂ 'ਚ ਨਾ ਪਈਂ, ਕੋਈ ਨਹੀਂ, ਗੋਲੀ ਮਾਰ, ਛੱਡ ਪਰਾਂ, ਤੇਰੇ ਕੋਈ ਥੱਪੜ ਮਾਰ ਦੂਗਾ ਨਾ, ਛੱਡ ਦੇ, ਕੋਈ ਗੱਲ ਨਹੀਂ, ਮੈਂ ਦੇਖ ਲੂੰਗਾ। ਉਹਨੂੰ ਪਤਾ ਇਸ ਚੀਜ਼ ਦਾ। ਇਸੇ ਲਈ ਡੈਥ ਹੋਣਾ ਜ਼ਰੂਰੀ ਹੈ, ਇਸੇ ਲਈ ਮਰਨਾ ਜ਼ਰੂਰੀ ਹੈ। ਨਾ ਮੇਰੀ ਕਿਸੇ ਨਾਲ ਦੁਸ਼ਮਣੀ ਹੈ, ਨਾ ਮੇਰਾ ਕਿਸੇ ਨਾਲ, ਬੋਲੋ, ਕਰ ਲਿਓ ਭਾਵੇਂ ਦੁਸ਼ਮਣੀ, ਨੋ ਪ੍ਰੋਬਲਮ, ਬੋਲ ਤੇ ਸਕਦੇ ਹਾਂ ਆਪਾਂ। ਇਸੇ ਲਈ ਇਦਾਂ ਦਾ ਬਣਨਾ ਜ਼ਰੂਰੀ ਹੈ। ਨਾ ਮੇਰੀ ਕਿਸੇ ਨਾਲ ਦੁਸ਼ਮਣੀ ਹੈ, ਨਾ ਮੇਰਾ ਕਿਸੇ ਨਾਲ, ਮੈਂ ਇਦਾਂ ਦਾ ਵਾਂ।
ਇਹਨੂੰ ਕਹਿੰਦੇ ਆ ਡੈਥ। ਕਿੱਦਾਂ ਚੱਲਣਾ? ਡੈਥ ਕਿਹਨੂੰ ਕਹਿੰਦੇ ਆ? ਆਤਮਿਕ ਰੀਤੀ ਦੇ ਨਾਲ ਪੁਰਾਣਾ ਮਨੁੱਖ ਤਾਂ ਜਦੋਂ ਮਰ ਜਾ, ਪੁਰਾਣਾ ਮਨੁੱਖ ਤਾਂ ਕੀ ਸੋਚਦਾ ਸੀ? ਪੁਰਾਣਾ ਇਨਸਾਨ ਕੀ ਸੋਚਦਾ ਸੀ? ਹਾਏ ਕਿੱਦਾਂ ਹੋਵੇਗਾ, ਕਮੇਟੀਆਂ ਕਿੱਦਾਂ ਦਵਾਂਗੇ, ਹਾਏ ਫੀਸਾਂ ਕਿੱਦਾਂ ਦਵਾਂਗੇ, ਹਾਏ ਦਵਾਈ ਲੈਣ ਜਾਣਾ। ਪੁਰਾਣਾ ਮਨੁੱਖ ਤਾਂ ਜਿਹੜਾ 24 ਘੰਟੇ ਟੈਨਸ਼ਨ 'ਚ ਰਹਿੰਦਾ ਸੀ। ਪੁਰਾਣਾ ਇਨਸਾਨ ਜਿਹੜਾ 24 ਘੰਟੇ ਇਹਨਾਂ ਚੱਕਰਾਂ 'ਚ ਰਹਿੰਦਾ ਸੀ, ਦੁੱਖਾਂ ਦੇ ਵਿੱਚ ਦੱਬਿਆ ਰਹਿੰਦਾ ਸੀ। ਇਸੇ ਲਈ ਲੋਕ ਪ੍ਰਭੂ ਕੋਲ ਆਏ ਆ। ਤੇ ਹੋਇਆ ਕੀ? ਪ੍ਰਭੂ ਕੋਲ ਆਉਣ ਤੋਂ ਬਾਅਦ ਵੀ ਦੁੱਖਾਂ ਦੇ ਅੰਦਰ ਹੀ ਆ, ਫਿਰ ਵੀ ਟੈਨਸ਼ਨ ਆ, ਕਿੱਦਾਂ ਹੋਵੇਗਾ, ਕਿੱਦਾਂ ਹੋਵੇਗਾ। ਨਵਾਂ ਮਨੁੱਖ ਕੀ ਕਰਦਾ? ਨਵਾਂ ਮਨੁੱਖ ਕਹਿੰਦਾ ਮੈਂ ਆਪਣਾ ਸਾਰਾ ਬੋਝ ਉਹਦੇ ਉੱਪਰ ਛੱਡ ਦਿੱਤਾ, ਉਹਨੂੰ ਮੇਰਾ ਫਿਕਰ ਆ, ਉਹ ਮੇਰੇ ਮਸਲੇ ਹੱਲ ਕਰੇਗਾ। ਨਵਾਂ ਮਨੁੱਖ ਏਦਾਂ ਸੋਚਦਾ। ਨਵਾਂ ਮਨੁੱਖ ਇਹ ਕਹਿੰਦਾ ਕਿ ਭਾਵੇਂ ਮੈਂ ਬਿਮਾਰ ਹਾਂ, ਪਰ ਉਹਦੇ ਮਾਰ ਖਾਣ ਤੋਂ ਮੈਂ ਚੰਗਾ ਹੋ ਚੁੱਕਿਆ, ਮੈਂ ਹੋ ਚੁੱਕਿਆ, ਮੈਂ ਚੰਗਾ ਹੋ ਚੁੱਕਿਆ। ਪੁਰਾਣਾ ਕਹਿੰਦਾ ਤੂੰ ਕਿ ਤੂੰ ਚੰਗਾ ਤੇ ਜਿਹੜੀ ਬਿਮਾਰੀ ਤੈਨੂੰ ਲੱਗੀ ਹੈ ਤੂੰ ਤੇ ਖਤਮ ਹੋ ਜਾਣਾ ਜਲਦੀ। ਨਵਾਂ ਨਹੀਂ ਇਦਾਂ ਕਹਿੰਦਾ, ਨਵਾਂ ਕਹਿੰਦਾ ਮੈਂ ਚੰਗਾ ਹੋ ਚੁੱਕਿਆ। ਪੁਰਾਣਾ ਕੀ ਕਰਦਾ ਸੀ? ਪੁਰਾਣਾ ਸੰਸਾਰ ਨੂੰ ਦਿਮਾਗ ਦੇ ਅੰਦਰ ਰੱਖਦਾ ਸੀ। ਨਵਾਂ ਕੀ ਕਰਦਾ? ਨਵਾਂ ਪਰਮੇਸ਼ਵਰ ਨੂੰ ਤੇ ਉਹਦੇ ਵਚਨ ਨੂੰ ਦਿਮਾਗ 'ਚ ਰੱਖਦਾ। hallelujah. ਨਵਾਂ ਮਨੁੱਖ ਕੀ ਕਰਦਾ? ਪਰਮੇਸ਼ਵਰ ਨੂੰ ਤੇ ਉਹਦੇ ਵਚਨ ਨੂੰ ਦਿਮਾਗ 'ਚ ਰੱਖਦਾ। ਉਹਦੇ 24 ਘੰਟੇ ਪਰਮੇਸ਼ਵਰ ਦਿਮਾਗ 'ਚ ਰਹਿੰਦਾ, 24 ਘੰਟੇ ਪਰਮੇਸ਼ਵਰ ਆ। ਕਿੱਦਾਂ ਪ੍ਰਭੂ ਚੱਲਦਾ ਸੀ, ਕਿੱਦਾਂ ਉਹ ਮਰੀਅਮ ਕੋਲ ਗਿਆ, ਕਿੱਦਾਂ ਲਾਜ਼ਰ ਨੂੰ ਆਵਾਜ਼ ਮਾਰੀ ਹੋਣੀ ਹੈ, ਪੰਜ ਰੋਟੀਆਂ ਮੱਛਲੀਆਂ ਵਧਾਈਆਂ ਹੋਣੀਆਂ, ਰੋਟੀ ਕਿੱਡੀ ਕਿੱਡੀ ਹੋਣੀ ਇਸਰਾਈਲ ਦੇ ਅੰਦਰ, ਅੱਛਾ ਮੱਛੀ ਕਿਹੜੀ ਹੋਵੇਗੀ, ਕਦੀ ਇਹ ਵਿਚਾਰ ਕੀਤਾ ਤੁਸੀਂ? ਨਵਾਂ ਮਨੁੱਖ ਇਹ ਚੀਜ਼ਾਂ ਨੂੰ ਸੋਚਦਾ, ਨਵਾਂ ਮਨੁੱਖ ਇਹਨਾਂ ਗੱਲਾਂ ਦੇ ਵੱਲ ਗੌਰ ਕਰਦਾ ਕਿ ਕਿੱਦਾਂ ਹੋਵੇਗਾ ਜਦੋਂ ਉਹਨੇ ਫੜਾਈਆਂ ਰੋਟੀਆਂ ਤੇ ਵਧੀਆਂ ਕਦੋਂ ਹੋਣਗੀਆਂ, ਮਲਟੀਪਲਾਈ ਕਦੋਂ ਹੋਈਆਂ, ਕਿੱਦਾਂ ਯਕਦਮ ਆ ਗਿਆ ਸਿਸਟਮ ਜਾਂ ਉੱਪਰੋਂ ਡਿੱਗਦੀਆਂ ਸੀ। ਨਵਾਂ ਮਨੁੱਖ ਦਾ ਦਿਮਾਗ 24 ਘੰਟੇ ਇਸ ਗੱਲ ਦੇ ਵੱਲ ਲੱਗਾ ਰਹਿੰਦਾ, 24 ਘੰਟੇ, ਕਿ ਯਾਰ ਜਦੋਂ ਉਹ ਪਾਣੀ ਦੇ ਉੱਪਰ ਤੁਰ ਕੇ ਆਇਆ ਹੋਏਗਾ ਕਿੱਦਾਂ ਦਾ ਲੱਗਦਾ ਹੋਣਾ ਉਹ। ਜਦੋਂ ਲਾਜ਼ਰ ਨੂੰ ਆਵਾਜ਼ ਉਹਨੇ ਮਾਰੀ, ਉਹ ਮਰੀਅਮ ਮਾਰਥਾ ਕਿੰਨੀਆਂ ਰੋਈਆਂ ਹੋਣੀਆਂ ਖੁਸ਼ੀ ਦੇ ਨਾਲ, ਖੁਸ਼ੀ ਦੇ ਨਾਲ ਕਿੰਨੀਆਂ ਰੋਈਆਂ ਹੋਣੀਆਂ, ਜਿਨ੍ਹਾਂ ਨੂੰ ਪਤਾ ਸਾਡਾ ਭਰਾ ਚਲਾ ਗਿਆ, ਪਰ 4 ਦਿਨਾਂ ਬਾਅਦ ਫਿਰ ਉਹ ਜਿਉਂਦਾ ਹੋ ਗਿਆ। ਨਵਾਂ ਮਨੁੱਖ ਇਹ ਸੋਚਦਾ ਲਾਜ਼ਰ ਕਿੱਦਾਂ ਦਾ ਹੋਏਗਾ ਯਾਰ। ਨਵਾਂ ਮਨੁੱਖ ਇਹ ਸੋਚਦਾ ਉਹ ਮਰੀਅਮ ਕਿੰਨੀ ਮੁਬਾਰਕ ਹੈ ਜਿਹਦੀ ਗਰਭ ਤੋਂ ਯਿਸੂ ਪੈਦਾ ਹੋਇਆ। ਨਵਾਂ ਮਨੁੱਖ ਇਹ ਸੋਚਦਾ ਕਿ ਯਾਰ ਮਰੀਅਮ ਤੋਂ ਧੰਨ ਤੇ ਕੋਈ ਔਰਤ ਸੱਚੀ ਨਹੀਂ ਦੁਨੀਆ ਦੇ ਅੰਦਰ, ਕਿਉਂਕਿ ਲਿਖਿਆ ਮਰੀਅਮ ਧੰਨ ਕਹੀ ਜਾਏਗੀ। ਉਹਦੇ ਤੋਂ ਧੰਨ ਕਿਹੜੀ ਹੋਏਗੀ ਜਿਹਨੇ ਪਰਮੇਸ਼ਵਰ ਨੂੰ ਆਪਣੀ ਗੋਦ ਵਿੱਚ ਖਿਲਾਇਆ, ਉਹਦੇ ਤੋਂ ਧੰਨ ਕਿਹੜੀ ਹੈ?
ਕੋਈ ਨਹੀਂ ਉਹਦੇ ਤੋਂ ਧੰਨ ਔਰਤਾਂ ਦੇ ਵਿੱਚੋਂ। ਇਸੇ ਲਈ ਮਰੀਅਮ ਦੀ ਰਿਸਪੈਕਟ ਕੀਤੀ ਜਾਂਦੀ ਹੈ, ਇਸੇ ਲਈ ਉਹਨੂੰ ਮਾਂ ਮਰੀਅਮ ਕਿਹਾ ਜਾਂਦਾ। ਉਹਦੀ ਇੱਜ਼ਤ ਕਰਨੀ, ਉਹਦਾ ਆਦਰ ਕਰਨਾ ਹਰ ਵਿਸ਼ਵਾਸੀ ਦਾ ਫਰਜ਼ ਹੈ, ਪਰ ਉਹਦੀ ਪੂਜਾ ਕਰਨੀ ਪਾਪ ਆ। ਇੱਥੇ ਜਾ ਕੇ ਲੋਕ ਗਲਤ ਹੋ ਜਾਂਦੇ ਆ। ਨਵਾਂ ਮਨੁੱਖ ਇਹਨਾਂ ਚੀਜ਼ਾਂ ਨੂੰ ਸੋਚਦਾ ਹੋਣਾ। ਮੈਂ ਕਈ ਵਾਰੀ ਇਹ ਸੋਚਦਾ, ਮੈਂ ਸੋਚਦਾ ਯਾਰ ਅਸੀਂ ਆਪਣੇ ਨਿਆਣਿਆਂ ਨੂੰ ਨਾ ਚਪੇੜ ਮਾਰ ਦਿੰਨੇ, ਚੰਡ ਧੱਫਾ ਲਾ ਦਿੰਨੇ ਆ, ਯਿਸੂ ਨੂੰ ਵੀ ਪਈ ਹੋਣੀ ਭਲਾ ਚਪੇੜ ਮਰੀਅਮ ਕੋਲ। ਕਈ ਵਾਰੀ ਸੋਚਦੇ ਆ, ਦਿਮਾਗ ਦੇ ਵਿੱਚ ਆ ਹੀ ਸਕਦਾ, ਕਿਹੜਾ ਇਦਾਂ ਸੋਚ ਹੀ ਸਕਦੇ ਆ, ਯਾਰ ਉਹ ਵੀ ਤੇ ਮਨੁੱਖ ਬਣ ਕੇ ਆਇਆ। ਕੀ ਕੰਮ ਕਰਦਾ ਸੀ ਭਲਾ ਪ੍ਰਭੂ? ਹਾਂ, ਦੁਕਾਨ ਕਦੀ ਉਹਨੇ ਭਾਈ ਕਰਿਆਨੇ ਦੀ? ਉਹਦਾ ਪਾਪਾ ਜਿਹੜਾ ਯੂਸਫ ਸੀ ਨਾ, ਉਹ ਕਾਰਪੈਂਟਰ ਦਾ ਕੰਮ ਕਰਦਾ ਸੀ। ਕਾਰਪੈਂਟਰ ਮਤਲਬ ਇਹ ਲੱਕੜ ਦਾ ਕੰਮ, ਮੇਜ਼ ਕੁਰਸੀਆਂ। ਸਕੋਲਰ ਇਦਾਂ ਦੱਸਦੇ ਆ, ਉਹ ਇੰਨਾ ਆਗਿਆਕਾਰ ਸੀ, ਲੂਕਾ 1 ਦੀ ਲਾਸਟ ਦੇ ਅੰਦਰ, 2 ਦੀ ਲਾਸਟ 'ਚ ਇਸ ਗੱਲ ਦਾ ਜ਼ਿਕਰ ਹੈ ਕਿ ਉਹ ਉਹਨਾਂ ਦੇ ਅਧੀਨ ਰਿਹਾ, ਅਧੀਨ ਰਿਹਾ। ਉਹ ਇੰਨਾ ਆਗਿਆਕਾਰ ਸੀ। ਕਹਿੰਦੇ ਇੱਕ ਵਾਰੀ ਕੀ ਹੋਇਆ, ਇਹ bible ਜਿਹੜੀ ਆ ਨਾ, ਇਹ ਪੂਰੀ ਨਹੀਂ ਹੈਗੀ bible, ਮੇਰੀ ਇਸ ਗੱਲ ਨੂੰ ਸਦਾ ਯਾਦ ਰੱਖਣਾ, ਇਹ ਮੋਰਲ ਹੈ। ਮੋਰਲ ਪਤਾ ਕੀ ਹੁੰਦਾ? ਮੋਰਲ ਹੁੰਦਾ ਨਿਚੋੜ। ਆਪਾਂ ਪਿਆਸੇ ਕਾਂ ਦੀ ਕਹਾਣੀ ਸੁਣਾਉਂਦੇ ਆ ਕਿ ਕਾਂ ਪਿਆਸਾ ਸੀ, ਉਹ ਜੱਗ 'ਚ ਥੋੜਾ ਪਾਣੀ ਸੀ, ਉਹਨੇ ਚੁੰਝ ਦੇ ਨਾਲ ਪੱਥਰ ਪਾਏ, ਪਾਣੀ ਉੱਪਰ ਆਇਆ, ਉਹਨੇ ਪੀਤਾ, ਉੱਡ ਗਿਆ। ਪਿਆਸੇ ਕਾਂ ਦੀ ਕਹਾਣੀ ਸੁਣਾਉਣ ਤੋਂ ਬਾਅਦ ਥੱਲੇ ਲਿਖਦੇ ਆ ਮੋਰਲ। ਮੋਰਲ ਕੀ ਲਿਖਦੇ ਆ? Where there is a will, there is a way. ਮਤਲਬ ਜਿੱਥੇ ਚਾਹ ਉੱਥੇ ਆਪਾਂ, ਕਿਉਂਕਿ ਚਾਹ ਤੋਂ ਬਗੈਰ ਸਾਡੀ ਗੱਡੀ ਚੱਲਣੀ ਨਹੀਂ। ਜਿੱਥੇ ਚਾਹ ਉੱਥੇ, ਚਾਹ ਵਾਲੀ ਚਾਹ ਨਹੀਂ, ਚਾਹ ਜਿਹੜਾ ਇੱਛਾ ਉਹਦੀ ਗੱਲ ਕਰਦਾ ਪਿਆ। ਚਾਹ ਦੇ ਟਾਈਮ 'ਚ ਸਾਰੇ ਹੀ ਹੱਸ ਪੈਂਦੇ ਨੇ ਚਾਹ। ਜਿੱਥੇ ਚਾਹ ਉੱਥੇ ਰਾਹ। ਕਹਿੰਦਾ ਉਹਨੇ ਪਾਣੀ ਪੀਣਾ ਸੀ, ਉਹਨੇ ਜੱਗ 'ਚ ਵੱਟੇ ਪਾਏ ਇਦਾਂ। ਇਹਦਾ ਨਿਚੋੜ ਬਹੁਤ ਪਿਆ ਪਿੱਛੇ। ਸਕੋਲਰ ਇਦਾਂ ਦੱਸਦੇ ਆ ਕਿ ਇੱਕ ਵਾਰੀ ਯੂਸਫ ਉਹਨਾਂ ਨੇ ਕੀ ਕੀਤਾ, ਯੂਸਫ ਨੇ ਨਾ ਉਹ ਮੇਜ਼ ਬਣਾਇਆ, ਕੁਰਸੀ ਬਣਾਈ, ਕਿਉਂਕਿ ਉਹ ਕੰਮ ਕਰਦਾ ਸੀ, ਆਰਡਰ ਫੜੇ ਉਹਨੇ, ਕਿਸੇ ਨੂੰ ਕੁਰਸੀ ਦੇਣੀ ਸੀ ਤੇ ਉਹਨੇ ਜੀਸਸ ਨੂੰ ਭੇਜਿਆ। ਪ੍ਰਭੂ ਛੋਟਾ ਹੀ ਸੀ, ਲਾ ਲਓ ਕਿੱਡਾ ਕੁ ਹੋਏਗਾ, ਛੋਟਾ ਬੱਚਾ ਹੀ ਸੀ, ਏਡਾ ਕੁ ਲਾ ਲਓ, ਮੇਬੀ 12 ਸਾਲ 14 ਸਾਲ ਦਾ ਹੋਏਗਾ। ਉਹਨੂੰ ਭੇਜਿਆ ਵੀ ਜਾ ਪੁੱਤ ਕੁਰਸੀ ਦੇ ਆ ਫਲਾਣੇ ਪਿਛਲੀ ਗਲੀ ਦੇ ਅੰਦਰ ਜਾ ਕੇ, ਵੀ ਉਹਦੀ ਕੁਰਸੀ ਬਣਾਈ ਹੈ। ਇਹ bible ਵਿਦਵਾਨ ਦੱਸਦੇ ਸਟੋਰੀ ਨੂੰ। ਕਹਿੰਦੇ ਹੋਇਆ ਕਿ ਪ੍ਰਭੂ ਨੂੰ ਉੱਥੇ ਪਤਾ ਲੱਗ ਗਿਆ ਕਿ ਉਹ ਬੰਦਾ ਘਰ ਹੈ ਨਹੀਂ ਹੈਗਾ, ਕਿਉਂਕਿ ਉਹਦੇ ਕੋਲੋਂ ਕੁਝ ਲੁਕਿਆ ਥੋੜੀ ਆ। ਉਹਨੂੰ ਪਤਾ ਲੱਗ ਗਿਆ ਵੀ ਉਹ ਘਰ ਹੈ ਨਹੀਂ, ਉਹ ਕਿਤੇ ਗਏ ਆ, ਲੋਕ ਲੱਗਾ, ਉਹ ਘਰ ਹੈ ਨਹੀਂ। ਪਰ ਤਾਂ ਵੀ ਉਹਦਾ ਟਾਈਮ ਨਹੀਂ ਸੀ ਆਇਆ ਆਪਣੇ ਆਪ ਨੂੰ ਪ੍ਰਗਟ ਕਰਨ ਦਾ। ਤਾਂ ਵੀ ਕੁਰਸੀ ਚੱਕੀ, ਤਾਂ ਵੀ ਪਿੱਛੇ ਗਿਆ, ਬੂਹੇ ਅੱਗੇ ਖਲੋ ਕੇ ਕੁਰਸੀ ਫੇਰ ਲਿਆ ਕੇ ਕਹਿੰਦਾ ਪਾਪਾ ਜੀ ਘਰ ਹੈ ਨਹੀਂ ਹੈਗਾ, ਕੁਰਸੀ ਹੈ ਪਈ ਜੋ ਵਾਪਸ। ਉਹਦਾ ਟਾਈਮ ਨਹੀਂ ਸੀ ਅਜੇ। ਸੋ ਇਹ ਗੱਲਾਂ ਸੋਚਣ ਦੀ ਲੋੜ ਆ, ਇਹ ਗੱਲਾਂ ਵਿਚਾਰ ਕਰਨ ਦੀ ਲੋੜ ਆ। ਯਾਰ ਵਾਹ, ਜੇ ਮੈਂ ਜੀਸਸ ਹੁੰਦਾ ਤੇ ਮੈਂ ਤੇ ਨੇਰੀਆਂ ਝੋਲ ਦੇਣੀਆਂ ਸੀ, ਮੈਂ ਉੱਥੇ ਹੀ ਪੈ ਜਾਣਾ ਸੀ, ਤੈਨੂੰ ਉਹ ਹੈ ਨਹੀਂ ਘਰ, ਮੇਰਾ ਟਾਈਮ ਬਰਬਾਦ ਨਾ ਕਰ।
ਹਨਾ, ਆਪਾਂ ਇਦਾਂ ਹੀ ਕਰਦੇ ਹਾਂ। ਅੱਜ ਕੱਲ ਨਿਆਣੇ ਹੁੰਦਾ ਪੱਲੇ ਕੱਖ ਵੀ ਨਹੀਂ ਤੇ ਮਾਂ ਪਿਓ ਨੂੰ ਇਦਾਂ ਪੈਂਦੇ ਆ ਜਿੱਦਾਂ ਪਤਾ ਨਹੀਂ ਕਿੱਡੇ ਹੈੱਡ ਮਿਨਿਸਟਰ ਬਣ ਗਏ ਆ, ਪੱਲੇ ਕੱਖ ਵੀ ਨਹੀਂ। ਕਿਸੇ ਟਾਈਮ ਮਨ ਕਰਦਾ ਕਿ ਇਹਨਾਂ ਨੂੰ ਸਿਖਾਇਆ ਜਾਏ ਚੰਗੇ ਤਰੀਕੇ ਨਾਲ ਵੀ ਤੂੰ ਨਿਆਣਾ ਹੀ ਆ ਜੇ, ਹੁੰਦਾ ਕੱਖ ਵੀ ਨਹੀਂ ਪੱਲੇ। ਤੇ ਇਦਾਂ ਅੱਖਾਂ ਕੱਢਣਗੇ ਮਾਂ ਵੱਲ, ਇਦਾਂ ਅੱਖਾਂ ਕੱਢਣਗੇ ਪਿਓ ਵੱਲ ਵੀ ਜਿੱਦਾਂ ਨਾ ਸਾਰੀ ਸਾਰੀ ਨੌਲੇਜ ਦੁਨੀਆ ਦੀ ਇਹਨੂੰ ਮਿਲ ਗਈ ਹੈ। ਜੀਸਸ ਇਦਾਂ ਸੀ, ਉਹਨੂੰ ਪਤਾ ਸੀ ਕਿ ਉਹ ਹੈ ਨਹੀਂ ਘਰ, ਤਾਂ ਵੀ ਉਹ ਗਿਆ, ਤਾਂ ਵੀ ਉਹ ਕੰਮ ਬੂਹਾ ਦੇਖ ਕੇ ਵਾਪਸ ਆ ਕੇ ਕਹਿੰਦਾ ਹੈ ਨਹੀਂ ਘਰ, ਨਹੀਂ ਤਾਂ ਘਰੋਂ ਕਹਿ ਸਕਦਾ ਸੀ ਇਸ ਗੱਲ ਨੂੰ। ਇਹ ਨਵਾਂ ਮਨੁੱਖ ਕੀ ਕਰਦਾ? ਉਹਦਾ ਧਿਆਨ ਪ੍ਰਭੂ ਵੱਲ ਲੱਗਿਆ ਹੋਇਆ। hallelujah. ਉਹ ਪ੍ਰਭੂ ਬਾਰੇ ਸੋਚਦਾ, ਉਹ ਪ੍ਰਭੂ ਬਾਰੇ ਦੇਖਦਾ, ਉਹ ਪ੍ਰਭੂ ਦੇ ਬਾਰੇ ਵਿਚਾਰ ਕਰਦਾ, ਯਾਰ ਕਿੱਦਾਂ ਦੀ ਪ੍ਰਭੂ ਦੀ ਲਾਈਫ ਹੋਏਗੀ, ਕਿੰਨੀ ਬਲੈਸਡ ਮਰੀਅਮ ਹੋਵੇਗੀ, ਕਿੱਦਾਂ ਦਾ ਉਹ ਘਰ ਹੋਵੇਗਾ ਜਿੱਥੇ ਉਹ ਰਹਿੰਦੇ ਆ, ਕਿੰਨੇ ਮੁਬਾਰਕ ਉਹ ਕੱਪੜੇ ਹੋਣਗੇ, ਉਹ ਸਵੈਟਰ ਹੋਵੇਗਾ, ਉਹ ਚੱਪਲਾਂ ਹੋਣਗੀਆਂ ਜਿਹੜੀਆਂ ਪ੍ਰਭੂ ਨੇ ਪਾਈਆਂ, ਕਿੰਨੇ ਮੁਬਾਰਕ ਉਹ ਲੋਕ ਹੋਣਗੇ ਜਿਹੜੇ ਪ੍ਰਭੂ ਦੇ ਨਾਲ ਸੌਂਦੇ ਰਹੇ ਆ ਮੰਜੇ ਤੇ। ਅੱਜ ਜਦੋਂ ਸਾਡੇ ਘਰ ਦੇ ਅੰਦਰ ਆਪਾਂ ਸੌਂਦੇ ਆ, ਭੈਣ ਭਰਾ ਸੌਂਦੇ ਆ, ਮਾਂ ਪਿਓ ਸੌਂਦੇ ਆ ਆਪਸ, ਕਿੰਨੇ ਮੁਬਾਰਕ ਹੋਣਗੇ ਯਾਰ, ਰੱਬ ਦੇ ਨਾਲ ਖਾਂਦੇ ਪਏ ਆ ਬਹਿ ਕੇ ਇੱਕ ਟੇਬਲ ਤੇ, ਰੱਬ ਦੇ ਨਾਲ। ਨਵਾਂ ਮਨੁੱਖ ਇੱਧਰ ਲੱਗਾ ਰਹਿੰਦਾ, ਪੁਰਾਣੇ ਮਨੁੱਖ ਨੂੰ ਆਪਣੀ ਬਈ ਮੈਂ ਕੀ ਖਾਵਾਂਗਾ, ਉਹ ਆਪਣੀ ਟੈਨਸ਼ਨ ਦੇ ਅੰਦਰ। ਯਿਸੂ ਮਸੀਹ ਜੀ ਨੇ ਆਖਿਆ, ਕਹਿੰਦਾ ਇਹ ਨਾ ਸੋਚੋ ਕੀ ਖਾਵਾਂਗੇ, ਕੀ ਪੀਵਾਂਗੇ, ਕੀ ਪਹਿਨਾਂਗੇ। ਬੋਲੋ hallelujah. ਕਹਿੰਦਾ ਪੰਛੀਆਂ ਵੱਲ ਧਿਆਨ ਦਵੋ, ਚਿੜੀਆਂ ਕਾਵਾਂ ਵੱਲ ਧਿਆਨ ਦਵੋ, ਫੁੱਲਾਂ ਵੱਲ ਧਿਆਨ ਦਵੋ। ਜੇ ਉਹਨਾਂ ਨੂੰ ਪਰਮੇਸ਼ਵਰ ਰਜਾਂਦਾ, ਉਹਨਾਂ ਨੂੰ ਬਿਊਟੀਫੁਲ ਕੱਪੜੇ ਪਹਿਨਾਏ ਆ, ਤੁਸੀਂ ਪੰਛੀਆਂ ਤੋਂ ਉੱਤਮ ਹੋ, ਬਲੈਸਡ ਹੋ, ਆਸ਼ੀਸ਼ਿਤ ਹੋ। ਤੁਹਾਡੀਆਂ ਜ਼ਰੂਰਤਾਂ ਕਿਉਂ ਨਾ ਪੂਰੀਆਂ ਕੀਤੀਆਂ ਜਾਣਗੀਆਂ? ਕਿਉਂ ਨਾ ਤੁਹਾਡੀਆਂ ਜ਼ਰੂਰਤਾਂ ਪੂਰੀਆਂ ਕੀਤੀਆਂ ਜਾਣਗੀਆਂ? ਇਸ ਲਈ ਨਵੇਂ ਬਣਨ ਦੀ ਲੋੜ ਆ, ਇਸ ਲਈ ਪੁਰਾਣਾ ਖਤਮ ਹੋਣ ਦੀ ਲੋੜ ਆ, ਪੁਰਾਣਾ ਜਾਣ ਦੀ ਲੋੜ ਆ। ਇਸ ਲਈ ਜਿੰਨੀ ਦੇਰ ਤੱਕ ਪੁਰਾਣਾ ਜਾਏਗਾ ਨਹੀਂ, ਨਵਾਂ ਨਹੀਂ ਜੇ ਆਂਦਾ। ਆਪਣੇ ਆਪ ਨੂੰ ਇਦਾਂ ਦਾ ਬਣਾ ਲਓ ਅੱਜ ਤੋਂ ਕਿ ਮੇਰਾ ਮਾਈਂਡ ਜਦੋਂ ਵੀ ਸੋਚੇਗਾ, ਮੈਂ ਮਸੀਹ ਨੂੰ ਸੋਚੂੰਗਾ, ਉਹਦੇ ਵਚਨ ਨੂੰ ਸੋਚੂੰਗਾ, ਉਹਦੇ ਕੰਮਾਂ ਨੂੰ ਸੋਚੂੰਗਾ, ਮੈਂ ਆਪਣਾ ਧਿਆਨ ਉਹਦੇ ਵੱਲ ਲਾਊਂਗਾ। ਕੁਲਸੀਆਂ ਦੀ ਪੱਤਰੀ 3 ਨੰਬਰ ਚੈਪਟਰ 1 ਨੰਬਰ ਆਇਤ ਦੇ ਵਿੱਚ ਇਦਾਂ ਲਿਖਿਆ। ਕੁਲਸੀਆਂ ਦੀ ਪੱਤਰੀ 3 ਨੰਬਰ ਚੈਪਟਰ ਪਹਿਲੀ ਨੰਬਰ ਆਇਤ ਜਿਹੜੀ ਹੈ ਉਹ ਇਦਾਂ ਕਹਿ ਰਹੀ ਹੈ bible ਦੇ ਅੰਦਰ। ਹਾਂ,
ਸੋ ਜੇ ਤੁਸੀਂ ਮਸੀਹ ਦੇ ਨਾਲ ਜਿਵਾਏ ਗਏ,
ਜੇ ਤੁਹਾਡਾ ਪੁਰਾਣਾ ਮਨੁੱਖ ਮਰ ਚੁੱਕਿਆ, ਤੁਸੀਂ ਤੋਬਾ ਕਰਕੇ ਬਪਤਿਸਮਾ ਲੈ ਲਿਆ ਤੇ ਹੁਣ ਮਸੀਹ ਨਾਲ ਜਿਉਂਦੇ ਹੋ ਗਏ ਹੋ,
ਤਾਂ ਉਤਾਹਾਂ ਦੀਆਂ ਗੱਲਾਂ ਦੇ ਮਗਰ ਲੱਗੇ ਰਹੋ,
ਫੇਰ ਲੱਗੋ ਕਿਹਦੇ ਮਗਰ? ਉੱਪਰਲੀਆਂ ਗੱਲਾਂ ਵੱਲ। ਬੋਲੋ ਕਿਹਦੇ ਮਗਰ ਲੱਗਣਾ? ਉੱਪਰਲੀਆਂ ਗੱਲਾਂ ਵੱਲ ਲੱਗੇ ਰਹੋ,
ਜਿੱਥੇ ਮਸੀਹ ਪਰਮੇਸ਼ਵਰ ਦੇ ਸੱਜੇ ਪਾਸੇ ਬੈਠਾ ਹੈ।
ਜਿੱਥੇ ਮਸੀਹ ਹੈ।
ਆਪਣਾ ਧਿਆਨ ਉਧਰ ਲਾ ਕੇ ਰੱਖੋ ਕਿ ਮੈਂ ਪਰਮੇਸ਼ਵਰ ਦਾ ਹਾਂ, ਮੈਂ ਮਰ ਚੁੱਕਿਆ, ਮਸੀਹ ਮੇਰੇ ਵਿੱਚ ਜਿਉਂਦਾ, ਮੈਂ ਖਤਮ ਹੋ ਚੁੱਕਿਆ, ਪਰਮੇਸ਼ਵਰ ਮੇਰੀ ਲਾਈਫ ਦੇ ਅੰਦਰ ਕੰਮ ਕਰਦਾ। ਉਹ 24 ਘੰਟੇ ਮਸੀਹ ਦੇ ਬਾਰੇ ਸੋਚਣਾ, ਮਸੀਹ ਦੇ ਵਚਨਾਂ ਦੇ ਬਾਰੇ ਸੋਚਣਾ, ਉਹ bible ਦੀ ਇੱਕ ਇੱਕ ਗੱਲ ਦੇ ਬਾਰੇ ਸੋਚਣਾ। ਫਿਰ ਐਸਾ ਮਨੁੱਖ ਜਦੋਂ ਮੂੰਹ ਖੋਲਦਾ, ਜ਼ਿਆਦਾਤਰ ਟਾਈਮ ਉਹ ਪਰਮੇਸ਼ਵਰ ਦੀਆਂ ਭਲਾਈਆਂ ਨੂੰ ਬੋਲਦਾ, ਉਹ ਪਰਮੇਸ਼ਵਰ ਦੇ ਵਚਨਾਂ ਨੂੰ ਬੋਲਦਾ, ਉਹ ਪਰਮੇਸ਼ਵਰ ਦੇ ਕੰਮਾਂ ਨੂੰ ਬੋਲਦਾ। ਜਦ ਜਦ ਉਹਦਾ ਮੂੰਹ ਖੁੱਲੇਗਾ, ਉਹ ਪਰਮੇਸ਼ਵਰ ਦੇ ਕੰਮਾਂ ਨੂੰ ਬਿਆਨ ਕਰੇਗਾ। Hallelujah, hallelujah. ਇਸ ਲਈ ਅਜ਼ੀਜ਼ੋ, ਆਪਣੀ ਲਾਈਫ ਦੇ ਅੰਦਰ ਪੁਰਾਣਾ ਜੀਵਨ ਖਤਮ ਕਰਕੇ ਅੱਜ ਨਵਾਂ ਹੋਣਾ ਜ਼ਰੂਰੀ ਹੈ। ਅੱਜ ਨਵਾਂ ਹੋਣਾ ਕੰਪਲਸਰੀ ਹੈ। ਇਹੀ ਡਿਮਾਂਡ ਆ। ਆਪਾਂ ਜੇ ਪੁਰਾਣੀ ਲਾਈਫ ਖਤਮ ਨਹੀਂ ਕੀਤੀ, ਆਪਾਂ ਦੁਆਵਾਂ ਕਰੀ ਜਾਂਦੇ ਆ, ਉਹਦਾ ਫਾਇਦਾ ਕੋਈ ਨਹੀਂ ਹੋਣਾ। ਆਪਾਂ ਜੇ ਪੁਰਾਣੀ ਲਾਈਫ ਖਤਮ ਨਹੀਂ ਕੀਤੀ, ਆਪਾਂ ਜੇ ਬੰਦਗੀ ਕਰੀ ਜਾਂਦੇ ਆ, ਉਹਦਾ ਫਾਇਦਾ ਕੋਈ ਨਹੀਂ ਹੋਣਾ। ਆਪਾਂ ਜੇ ਪੁਰਾਣੀ ਲਾਈਫ ਖਤਮ ਨਹੀਂ ਕੀਤੀ, ਪਰ ਆਪਾਂ ਇਦਾਂ ਹੀ ਤੁਰੇ ਜਾਂਦੇ ਆ, ਉਹਦਾ ਫਾਇਦਾ ਕੋਈ ਨਹੀਂ ਜੇ ਹੋਣਾ। ਅਸਲੀ ਫਾਇਦਾ ਉਦੋਂ ਹੋਣਾ ਜਦੋਂ ਪੁਰਾਣਾ ਮਨੁੱਖ ਖਤਮ ਹੋ ਜਾਏਗਾ। ਫਿਰ ਆਪਾਂ ਰੀਅਲ ਉਹਦੇ ਗ੍ਰੇਸ ਨੂੰ ਆਪਣੀ ਲਾਈਫ ਦੇ ਅੰਦਰ ਦੇਖ ਸਕਾਂਗੇ। ਇਹ ਇੱਕ ਦਿਨ ਦਾ ਕੰਮ ਨਹੀਂ ਹੈ। ਨੋ, ਆਪਣੇ ਆਪ ਨੂੰ ਰੋਜ਼ ਮਾਰਨੇ ਪੈਂਦਾ। ਕਹਿੰਦਾ ਜਿਹੜਾ ਕੋਈ ਮੇਰੇ ਪਿੱਛੇ ਆਣਾ ਚਾਹੁੰਦਾ, ਰੋਜ਼ ਆਪਣੀ ਸਲੀਬ ਚੱਕੇ। ਡੇਲੀ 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 ਆਪਣੇ ਆਪ ਨੂੰ ਇਦਾਂ ਕਰਨੇ ਪੈਂਦਾ। ਡੇਲੀ ਆਪਣੇ ਮਨ ਨੂੰ ਕਹਿਣੇ ਪੈਂਦਾ ਕਿ ਮਸੀਹ ਦੇ ਬਾਰੇ ਸੋਚ, ਉਹਦੇ ਵਚਨ ਦੇ ਬਾਰੇ ਸੋਚ, ਉਹ ਜਲਦੀ ਆ ਰਿਹਾ ਇਹਦੇ ਬਾਰੇ ਸੋਚ, ਕੀ ਤੂੰ ਤਿਆਰ ਹੈ ਇਹਦੇ ਬਾਰੇ ਸੋਚ, ਦੁਆ ਕਿਉਂ ਨਹੀਂ ਕੀਤੀ ਇਹਦੇ ਬਾਰੇ ਸੋਚ, bible ਪੜ੍ਹਿਆ ਕਿੰਨੇ ਦਿਨ ਹੋ ਗਏ ਇਹਦੇ ਬਾਰੇ ਸੋਚ। ਰੋਜ਼। ਤਾਂ ਹੀ ਥੈਸਲੋਨੀਕੀਆ ਦੇ ਅੰਦਰ ਲਿਖਿਆ, ਪਹਿਲਾ ਥੈਸਲੋਨੀਕੀਆ 5 ਦੇ ਅੰਦਰ ਕਹਿੰਦਾ ਹਰ ਹਾਲ ਦੇ ਅੰਦਰ ਹਰ ਵੇਲੇ ਧੰਨਵਾਦ ਕਰਿਆ ਕਰੋ। ਕਿੱਦਾਂ ਹਰ ਵੇਲੇ ਧੰਨਵਾਦ ਕਰੋਗੇ? ਕਿੱਦਾਂ ਹਰ ਨਿਤ ਪ੍ਰਾਰਥਨਾ ਕਰੋਗੇ? ਆਪਾਂ 24 ਘੰਟੇ bible ਨੂੰ ਫੜ ਕੇ ਨਹੀਂ ਬਹਿ ਸਕਦੇ। ਸੁਲੇਮਾਨ ਕਹਿੰਦਾ ਬਹੁਤਾ ਪੜ੍ਹਨਾ ਸਰੀਰ ਨੂੰ ਥਕਾ ਸਕਦਾ, ਥਕਾ ਦਿੰਦਾ। ਆਪਾਂ 24 ਘੰਟੇ bible ਨੂੰ ਨਹੀਂ ਫੜ ਕੇ ਬਹਿ ਸਕਦੇ, ਪਰ 24 ਘੰਟੇ bible ਇੱਥੇ ਰੱਖ ਸਕਦੇ ਹਾਂ ਜ਼ਰੂਰ। ਆਪਣੇ ਦਿਮਾਗ ਦੇ ਅੰਦਰ bible ਨੂੰ ਰੱਖ ਕੇ ਅੰਦਰੋਂ ਅੰਦਰੀ ਉਹਦੇ ਪੇਜ ਬਦਲਦੇ ਹੋਏ, ਉਹਦੀਆਂ ਗੱਲਾਂ ਤੇ ਧਿਆਨ ਕਰਦੇ ਹੋਏ, ਜਿੱਦਾਂ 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 ਆਪਾਂ ਅੱਗੇ ਵਧਾਂਗੇ, ਪੁਰਾਣਾ ਸਭ ਕੁਝ ਖਤਮ ਹੋ ਜਾਣਾ, ਅਸੀਂ ਨਵੇਂ ਬਣ ਕੇ ਉਹਦੇ ਸਾਹਮਣੇ ਖੜੇ ਹੋਵਾਂਗੇ। ਤੇ ਉਹ ਨਵਾਂ ਯਰੂਸ਼ਲਮ, ਪ੍ਰਕਾਸ਼ਿਤ ਵਾਕਿਆ ਦੇ ਅੰਦਰ ਲਿਖਿਆ, ਨਵਾਂ ਯਰੂਸ਼ਲਮ ਜਿਹੜਾ ਹੈ ਉਹਦੇ 'ਚ ਨਵੇਂ ਲੋਕ ਜਾਣੇ ਆ, ਜਿਹੜੇ ਪੁਰਾਣੇ ਖਤਮ ਹੋ ਚੁੱਕੇ ਆ। ਨਵਾਂ ਯਰੂਸ਼ਲਮ, ਅਸੀਂ ਨਵੇਂ ਕੀਤੇ ਗਏ ਹਾਂ ਅਜ਼ੀਜ਼ੋ। ਕਹਿੰਦਾ ਜਿਹੜੇ ਹੁਣ ਮਸੀਹ ਯਿਸੂ ਵਿੱਚ ਹੈ ਉਹ ਨਵੀਂ ਸ੍ਰਿਸ਼ਟ ਬਣ ਚੁੱਕੇ ਆ, ਉਹ ਨਵੇਂ ਹੋ ਚੁੱਕੇ ਆ। ਪਰ ਅਫਸੋਸ ਦੀ ਗੱਲ ਹੈ, ਕਈ ਵਾਰੀ ਆਪਾਂ ਪੁਰਾਣੇ ਹੀ ਰਹਿ ਜਾਂਦੇ ਆ।
ਅੱਜ ਤੋਂ ਆਪਣੇ ਆਪ ਨੂੰ ਜਾਂਚਣਾ ਪੈਣਾ। ਇਹਦੇ ਲਈ ਕੋਈ ਉਮਰ ਨਹੀਂ ਹੁੰਦੀ। ਇਹਦੇ ਲਈ, ਨਵੇਂ ਹੋਣ ਲਈ ਕੋਈ ਉਮਰ ਨਹੀਂ, ਪੁਰਾਣਾ ਖਤਮ ਕਰਨ ਦੇ ਲਈ ਕੋਈ ਉਮਰ ਨਹੀਂ ਹੈਗੀ। ਮੈਂ ਤੁਹਾਨੂੰ ਸੱਚੀ ਕਹਿਣਾ, ਇਹ ਤੁਹਾਡੇ ਤੇ ਡਿਪੈਂਡ ਆ ਤੁਸੀਂ ਕਦੋਂ ਇਹ ਫੈਸਲਾ ਲੈਣਾ ਚਾਹੁੰਦੇ ਹੋ। ਯਬੇਸ ਹੈ, ਤੁਸੀਂ ਹਿਸਾਬ ਲਾ ਲਓ, 1 ਸਾਲ ਦਾ ਸੀ। ਕੱਲ ਪਰਸੋਂ ਮੈਂ ਵੀਡੀਓ ਸ਼ੇਅਰ ਕੀਤੀ, ਸਟੇਟਸ ਤੇ ਲਾਈ ਸੀ ਮੈਂ। 1 ਸਾਲ ਦਾ ਸੀ ਜਦੋਂ ਇਹਨੇ ਢੋਲਕੀ ਵਜਾਣੀ ਸ਼ੁਰੂ ਕੀਤੀ, 1 ਸਾਲ ਦਾ ਸੀ ਗੀਤ ਗਾਣੇ ਸ਼ੁਰੂ ਕੀਤੇ। 4 ਕੁ ਸਾਲ ਦਾ ਹੋਣਾ ਜਦੋਂ ਇਹਨੇ ਪ੍ਰਚਾਰ ਕਰਨਾ ਸ਼ੁਰੂ ਕਰਤਾ। 4 ਸਾਲ ਦਾ ਨਿਆਣਾ ਕੀ ਹੁੰਦਾ, ਹਿਸਾਬ ਲਾਓ। 7 ਨਹੀਂ ਤੇ 7 ਕੁ ਸਾਲ ਦਾ ਹੋਣਾ ਜਦੋਂ ਪੂਰੀ ਦੁਨੀਆ ਦੇ ਵਿੱਚ ਪਰਮੇਸ਼ਵਰ ਇਹਨੂੰ ਲੈ ਗਿਆ, ਪੂਰੀ ਦੁਨੀਆ 'ਚ ਫੇਮਸ ਹੋ ਗਿਆ। ਕਾਰਨ ਪਤਾ ਕੀ ਸੀ? ਰੋਜ਼ 10 ਚੈਪਟਰ ਪੜ੍ਹਨੇ bible 'ਚ ਰੋਜ਼। ਮੈਨੂੰ ਦੱਸੋ, ਇੱਥੇ ਕਿਹੜਾ 10 ਚੈਪਟਰ ਰੋਜ਼ ਪੜ੍ਹਦਾ ਅੱਜ ਵੀ? ਇਹ ਨਹੀਂ ਹੁੰਦਾ ਵੀ ਇਹ ਪਾਸਟਰ ਦਾ ਨਿਆਣਾ ਜਾਂ ਪਾਸਟਰ ਦਾ, ਰੱਬ ਕਿਸੇ ਦਾ ਪੱਖਪਾਤ ਨਹੀਂ ਕਰਦਾ। ਸੱਚੀ ਗੱਲ ਨਾ ਪਿਆ, ਉਹ ਥੋੜੀ ਸਟਿੱਕਰ ਦੇਖਦਾ, ਉਹਨੇ ਇਹ ਦੇਖਣਾ ਅੰਦਰੋਂ ਕਿੱਦਾਂ ਦਾ। ਰੋਜ਼ 10 ਚੈਪਟਰ ਪੜ੍ਹਨੇ ਡੇਲੀ। ਮੈਂ ਕੋਲ ਬਿਠਾ ਕੇ, ਕੋਲ ਬਹਿ ਕੇ ਪੜ੍ਹਦੇ ਰਹੇ ਆ। ਫਿਰ ਇਦਾਂ ਹੀ ਨਹੀਂ ਪੜ੍ਹਨੇ, ਫਾਹ ਵੜ ਦੇਣਾ ਕਰ ਕਰਕੇ, ਇਦਾਂ ਨਹੀਂ ਹੈ। ਇੱਕ ਇੱਕ ਗੱਲ ਪੜ੍ਹਨੀ, ਜਿਹੜੀ ਨਹੀਂ ਸਮਝ ਆਈ ਉਹ ਪੁੱਛਣੀ, "ਬਾਬਾ, ਇਹਦਾ ਮਤਲਬ ਕੀ ਹੈ? ਇਹ ਕਿਉਂ ਲਿਖਿਆ?" ਮੈਂ ਕਿਹਾ, ਇਹਦਾ ਮਤਲਬ ਹੈ। ਤੁਸੀਂ ਹਿਸਾਬ ਲਾਓ ਕਿੰਨੇ ਘੰਟੇ bible, 10 ਚੈਪਟਰ ਕਿੰਨੀ ਦੇਰ ਚ ਖਤਮ ਹੋਏ ਹੋਣੇ, ਸਵਾਲ ਜਵਾਬ ਵੀ ਵਿੱਚ ਕਰਨੇ। ਤੇ ਉਮਰ ਕਿੰਨੀ ਆ? 5 ਸਾਲ, 4 ਸਾਲ। ਉਸ ਤੋਂ ਬਾਅਦ ਪ੍ਰੇਅਰ ਵੀ ਕਰਨੀ, ਫਿਰ ਸਾਰਾ ਕੁਝ ਚੱਲਣਾ। ਪੂਰਾ ਖਤਮ ਕੀਤੀਆਂ ਸਾਰੀਆਂ ਚੀਜ਼ਾਂ ਜਿਹੜੀਆਂ ਪੁਰਾਣੀਆਂ, ਪੁਰਾਣਾ ਜੀਵਨ, ਪੁਰਾਣਾ ਇਨਸਾਨ, ਜਦੋਂ ਪੂਰੇ ਆਤਮਿਕ ਪੂਰੇ।